ਕਿਵੇਂ ਦੇਖਦੇ ਹੋ ਜੀ ਸਰਕਾਰ ਦੇ 3 ਸਾਲਾਂ ਦੇ ਕਾਰਜਕਾਲ ਨੂੰ ਬਤੌਰ MLA?
ਜਿਵੇਂ ਟੋਲ ਪਲਾਜੇ ਬੰਦ ਕੀਤੇ ਗਏ ਆ ਕਿੰਨੇ, ਸੜਕ ਸੁਰੱਖਿਆ ਫੋਰਸ ਬਣਾਈ ਗਈ ਆ। ਸੋ ਇਹ ਵਾਅਦੇ ਗਰੰਟੀਆਂ ਇਹ ਅਸੀਂ ਨਹੀਂ ਸੀ ਜਿਹੜੀਆਂ ਦਿੱਤੀਆਂ, ਉਹ ਵੀ ਅਸੀਂ ਪੂਰੀਆਂ ਕੀਤੀਆਂ।
ਪਖਾਨਿਆਂ ਦੀ ਜਿਹੜੀ ਸਿਆਸਤ ਆ, ਪਖਾਨਿਆਂ ਦੇ ਕਿਹੜੇ ਉਦਘਾਟਨ ਹੁੰਦੇ ਸੀ, ਇਹ ਵੀ ਇੱਕ ਵੱਖਰੇ ਤਰ੍ਹਾਂ ਦਾ ਬਦਲਾਅ।
ਅਸੀਂ ਆਪਦੇ ਵਿਕਾਸ ਕਾਰਜਾਂ ਤੋਂ ਲੋਕਾਂ ਨੂੰ ਜਾਣੂ ਕਰਾ ਰਹੇ ਹਾਂ। ਸਕੂਲ ਦੇ ਕੰਮਾਂ ਤੋਂ ਜਿੰਨਾ 17,000 ਕਰੋੜ ਰੁਪਈਆ ਲੱਗਿਆ, ਉਹ ਕਿੱਥੇ ਲੱਗਿਆ, ਇਹ ਦੱਸ ਰਹੇ ਆ।
ਨਸ਼ਿਆਂ ਵਾਲੇ ਮਾਮਲੇ ਤੇ ਬਹੁਤ ਸਾਰੇ ਲੋਕ ਇਹ ਦਾਅਵਾ ਕਰ ਰਹੇ ਵੀ ਗਰੀਬਾਂ ਦੇ ਘਰ ਢਾਏ ਗਏ, ਵੱਡੇ ਸਮਗਲਰ, ਵੱਡੇ ਮਗਰਮੱਛ, ਉਹਨਾਂ ਨੂੰ ਹੁਣ ਤੱਕ ਹੱਥ ਨਹੀਂ ਪਾਇਆ ਗਿਆ ਵੀ।
ਵੇਖੋ, ਸਰਕਾਰ ਨੇ ਜਿਹੜੇ ਵੱਡੇ ਪੋਲੀਟੀਸ਼ਨ ਹੈ, ਜਿਨ੍ਹਾਂ 'ਤੇ ਆਲਰੇਡੀ ਮਤਲਬ ਜੁਡੀਸ਼ੀਅਲ ਕੇਸ ਜਿਹੜੇ ਚੱਲ ਰਹੇ ਆ, ਉਹਨਾਂ ਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਊਗੀ। ਜਦੋਂ ਉਹਨਾਂ ਦੀ ਵਾਰੀ ਆ ਗਈ, ਉਹਨਾਂ ਦੇ ਵੀ ਢਾਏ ਜਾਣੇ।
VIP culture ਖਤਮ ਕਰਨ ਦੀਆਂ ਬਹੁਤ ਗੱਲਾਂ ਹੁੰਦੀਆਂ ਸੀ, ਹੁਣ ਵੱਡੇ ਵੱਡੇ ਕਾਫਲੇ ਹੁੰਦੇ ਆ ਨਾਲ MLAਆਂ ਦੇ।
ਤੁਸੀਂ ਵੇਖ ਲਓ, VIP culture ਆਏ ਹੁੰਦਾ। ਤੁਸੀਂ ਅੱਜ ਮੇਰੇ ਆਫਿਸ 'ਚ ਆਏ ਆ, ਤੁਹਾਨੂੰ ਕਿਸੇ ਨੇ ਰੋਕਿਆ ਤਾਂ ਨਹੀਂ?
ਜੇ ਪ੍ਰਤਾਪ ਸਿੰਘ ਬਾਜਵਾ ਇਹ ਬਿਆਨ ਦੇ ਦਿੰਦੇ ਆ, ਉਹ ਵਿਰੋਧੀ ਕਹਿ ਰਹੇ ਆ ਵੀ ਉਹਨਾਂ ਨੂੰ ਤਾਂ ਫੜਿਆ ਨਹੀਂ ਗਿਆ ਜਿਹੜੇ ਬਲਾਸਟ ਕਰਵਾ ਰਹੇ ਨੇ, ਕਿੱਥੋਂ ਆ ਰਿਹਾ?
ਬਾਜਵਾ ਸਾਹਿਬ ਨਾ ਐਕਚੁਅਲ 'ਚ ਕੁਛ ਵੀ ਬੋਲ ਦਿੰਦੇ ਆ, ਕੁਛ ਵੀ, ਮਤਲਬ ਕੁਛ ਵੀ। ਉਹਨਾਂ ਨੂੰ ਫਰਕ ਨਹੀਂ ਪੈਂਦਾ ਲੋਕ ਕੀ ਸੋਚਣਗੇ, ਲੋਕਾਂ 'ਚ ਕੀ ਡਰ ਦਾ ਮਾਹੌਲ ਬਣੂਗਾ, ਉਹਨਾਂ ਨੂੰ ਫਰਕ ਨਹੀਂ। ਇੱਕ ਪਤਾ ਨਹੀਂ ਉਹਨਾਂ ਨੇ ਆ 32 ਨੰਬਰ ਕਿੱਥੋਂ, ਕਿਹੜੇ ਪੰਡਤ ਤੋਂ ਕਢਾਇਆ। ਕਦੇ ਕਹਿੰਦੇ ਆ 32 MLA ਸਾਡੇ ਸੰਪਰਕ 'ਚ ਆ, ਕਦੇ ਕਹਿੰਦੇ ਆ 32 ਬੰਬ ਰਹਿ ਗਏ ਚੱਲਣ ਵਾਲੇ।
ਤੁਸੀਂ ਤਾਂ ਜਾਣਦੇ ਹੋਵੋਗੇ ਉਹ 32 MLA ਕਿਹੜੇ ਕਿਹੜੇ ਨਾਲ ਰਹਿੰਦੇ ਹੋ ਤੁਸੀਂ।
ਜੇ ਮੈਨੂੰ ਪਤਾ ਹੁੰਦਾ ਫਿਰ ਮੈਂ ਤੁਹਾਨੂੰ ਐਂ ਨਹੀਂ ਨਾ ਕਹਿੰਦਾ ਸੀ। ਬੱਸਾਂ ਦੀਆਂ ਬਾਡੀਆਂ ਕਿੱਥੋਂ ਲੱਗਦੀਆਂ ਸੀਗੀਆਂ, ਮਿੱਲਾਂ ਦਾ ਪਤਾ ਸਾਰਿਆਂ ਨੂੰ। ਸੋ ਇਹ ਕਾਰਵਾਈ
ਉਹ ਤੇ ਕਾਰਵਾਈ ਕਿਉਂ ਨਹੀਂ ਹੋਈ? ਜੇ ਇਹ ਇਕੱਲੇ ਬਿਆਨ ਤੱਕ ਕਾਹਤੋਂ ਰਹਿ ਜਾਂਦਾ ਵੀ ਬੱਸਾਂ ਦੀਆਂ ਬਾਡਰੀਆਂ ਗਲਤ ਲੱਗੀਆਂ? ਮੁੰਡਿਆਂ ਨੂੰ ਫੜ ਕੇ ਇਹ ਕਿਹਾ ਜਾਂਦਾ ਸਰ ਵਿਰੋਧੀਆਂ ਵੱਲੋਂ ਵੀ ਮੁੰਡਿਆਂ ਨੂੰ ਫੜ ਕੇ ਮਾਰਿਆ ਜਾ ਰਿਹਾ ਗੈਂਗਸਟਰ ਕਲਚਰ ਖਤਮ ਕਰਨ ਦੇ ਨਾਮ ਤੇ, ਫੇਕ ਐਨਕਾਊਂਟਰ ਹੋ ਰਿਹਾ। ਕਹਿੰਦੇ ਜਿਹੜਾ 90 ਦੇ ਦੌਰ 'ਚ ਹੋਇਆ ਪਹਿਲਾਂ ਹੀ Punjab ਨੇ ਬਹੁਤ ਹੰਢਾਇਆ।
ਕੋਈ ਫੇਕ ਐਨਕਾਊਂਟਰ ਨਹੀਂ ਹੁੰਦਾ। ਵਿਰੋਧੀ ਧਿਰ ਚਾਹੁੰਦੀ ਨਹੀਂ ਗੀ ਵੀ ਗੈਂਗਸਟਰਵਾਦ ਆ ਜਿਹੜਾ ਖਤਮ ਹੋਵੇ ਜਾਂ ਚਿੱਟਾ ਖਤਮ ਆ।
ਕਾਰਨ ਕੀ ਹੈ?
ਕਾਰਨ ਉਹਨਾਂ ਦਾ ਇਹ ਆ ਵੀ ਉਹ ਇਹਨਾਂ ਤੋਂ ਕੰਮ ਲੈਂਦੇ ਸੀ।
1100 ਰੁਪਈਆ ਦਿਓਗੇ?
ਬਿਲਕੁਲ 100%।
3 ਸਾਲ ਤਾਂ ਟੱਪ ਗਏ। Rozana Spokesman ਦੇਖ ਰਹੇ ਹੋ ਤੁਸੀਂ, ਮੈਂ ਮੋਹਨ ਸਿੰਘ ਔਲਖ। 2022 ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, 3 ਸਾਲਾਂ ਦਾ ਕਾਰਜਕਾਲ ਲੰਘਿਆ, ਅੱਗੇ ਵੀ ਸਰਕਾਰ ਦੇ ਦਾਅਵੇ ਨੇ ਕਿ ਉਹ 2027 ਦੇ ਵਿੱਚ ਰਿਪੀਟ ਕਰਨਗੇ। ਤਮਾਮ ਗੱਲਾਂ ਬਾਤਾਂ ਕਰਾਂਗੇ ਕਿ Punjab ਦੇ ਵਿੱਚ ਕੀ ਚੱਲ ਰਿਹਾ, ਸਿਆਸਤ ਦੇ ਵਿੱਚ ਜਿਵੇਂ ਦੇ ਮਾਡਲ ਲਿਆਂਦੇ ਜਾ ਰਹੇ ਨੇ, ਸਿੱਖਿਆ ਕ੍ਰਾਂਤੀ ਦੇ ਦਾਅਵੇ, ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਜਾ ਰਹੀ ਆ, ਬੁਲਡੋਜ਼ਰਾਂ ਨਾਲ ਘਰ ਵੀ ਢਾਏ ਗਏ ਨੇ ਨਸ਼ਾ ਤਸਕਰਾਂ ਦੇ, ਉਹਦੇ ਤੇ ਸਵਾਲ ਵੀ ਉੱਠ ਰਹੇ ਨੇ, ਪਰ ਲੋਕ ਬਹੁਤ ਸਾਰੇ ਉਹ ਵੀ ਨੇ ਜਿਹੜੇ ਚੰਗਾ ਵੀ ਕਹਿ ਰਹੇ ਨੇ ਕਿ ਚਲੋ ਸਰਕਾਰ ਨੇ ਬਹੁਤ ਤਿੱਖੀ ਨਕੇਲ ਕਸੀ ਆ, ਹੌਲੀ ਹੌਲੀ ਅੱਗੇ ਵੀ ਵੱਧਦਾ ਜਾਊਗਾ। ਇਹ ਤਮਾਮ ਗੱਲਾਂ ਬਾਤਾਂ ਕਰਾਂਗੇ, ਮੇਰੇ ਨਾਲ ਰਹਿਣਗੇ MLA Amolak Singh ji. ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਕਿਵੇਂ ਦੇਖਦੇ ਹੋ ਜੀ ਸਰਕਾਰ ਦੇ 3 ਸਾਲਾਂ ਦੇ ਕਾਰਜਕਾਲ ਨੂੰ ਬਤੌਰ MLA ਕਿ ਲੋਕ ਇਹ ਦਾਅਵਾ ਕਰਨ ਕਿ 27 ਚ ਫੇਰ ਰਿਪੀਟ ਹੋਊਗੀ ਸਰਕਾਰ?
ਵੇਖੋ, ਆਮ ਆਦਮੀ ਪਾਰਟੀ ਜਦੋਂ ਚੋਣ ਕੰਪੇਨ ਕਰਦੀ ਸੀ, ਜਦੋਂ ਅਸੀਂ ਵੋਟਾਂ ਮੰਗੀਆਂ ਲੋਕਾਂ ਤੋਂ, ਅਸੀਂ ਜਿਹੜੇ ਆਪਦੀਆਂ 5 ਗਰੰਟੀਆਂ ਦਿੱਤੀਆਂ ਸੀ ਉਹਨਾਂ ਨੂੰ ਛੱਡ ਕੇ ਹੋਰ ਵੀ ਗਰੰਟੀਆਂ ਪੂਰੀਆਂ ਕੀਤੀਆਂ, ਜਿਹੜੀਆਂ ਅਸੀਂ ਸਪੈਸ਼ਲ ਤੌਰ 'ਤੇ ਕਿਹਾ ਸੀ ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਸਹੂਲਤਾਂ ਦੇ ਖੇਤਰ ਦੇ ਵਿੱਚ, ਠੀਕ ਹੈ, ਆ ਬਿਜਲੀ ਜਿਹੜੀ ਫ੍ਰੀ ਕਰਾਂਗੇ, ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਇਹਦੇ ਤੋਂ ਬਿਨਾਂ ਵੀ ਜਿਹੜੇ ਸਰਕਾਰ ਨੇ ਵਾਅਦੇ ਨਹੀਂ ਕੀਤੇ ਸੀਗੇ, ਜਿਵੇਂ ਟੋਲ ਪਲਾਜ਼ੇ ਬੰਦ ਕੀਤੇ ਗਏ ਆ ਕਿ ਨਹੀਂ, ਸੜਕ ਸੁਰੱਖਿਆ ਫੋਰਸ ਬਣਾਈ ਗਈ ਆ, ਅਤੇ ਅੱਜ ਇੱਕ ਨਵਾਂ ਜਿਹੜਾ ਇਤਿਹਾਸ Punjab ਸਰਕਾਰ ਨੇ ਰੱਖਿਆ, ਜਿਹੜੇ ਸਰਕਾਰੀ ਵਕੀਲ ਆ ਉਹਨਾਂ ਦੇ ਰਾਖਵਾਂਕਰਨ ਕੀਤਾ। ਸੋ ਇਹ ਵਾਅਦੇ ਗਰੰਟੀਆਂ ਇਹ ਅਸੀਂ ਨਹੀਂ ਸੀ ਜਿਹੜੀਆਂ ਦਿੱਤੀਆਂ, ਉਹ ਵੀ ਅਸੀਂ ਪੂਰੀਆਂ ਕੀਤੀਆਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਆਪ ਹੀ ਦਿਸਣ ਲੱਗ ਜੂ, ਕਿਉਂਕਿ ਸਰਕਾਰ ਨੇ ਕੰਮ ਜਿਹੜਾ ਸ਼ੁਰੂ ਕੀਤਾ ਉਹ 70 ਸਾਲ ਪੁਰਾਣੀ ਜਿਹੜੀ ਗੰਧਲੀ ਹੋਈ ਵੀ ਸੀ ਸਿਆਸਤ, ਉਹਨੂੰ ਸਾਫ਼ ਕਰਨ ਦਾ ਕੀਤਾ। ਤਾਂ ਮੈਨੂੰ ਲੱਗਦਾ ਤੁਸੀਂ ਵੇਖਿਆ ਹੋਊਗਾ, ਜਦੋਂ ਹੀ ਸਰਕਾਰ ਬਣੀ ਆਉਂਦੇ ਹੀ 3 ਮਹੀਨਿਆਂ 'ਚ ਸਾਰਿਆਂ ਤੋਂ ਪਹਿਲਾਂ Punjab ਸਰਕਾਰ ਨੇ ਜਿਹੜੀ ਬਿਜਲੀ ਸੀ ਕਈ 300 ਯੂਨਿਟ ਫ੍ਰੀ ਕੀਤੀ ਅਤੇ ਅੱਜ ਉਹਦੇ ਨਾਲ ਮੇਰੇ ਹਿਸਾਬ ਨਾਲ 85% ਤੋਂ ਵੱਧ ਜਿਹੜੇ ਲੋਕ ਆ ਉਹਨਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਇਹ ਹਕੀਕੀ ਆ ਜਿਹੜਾ ਰਿਕਾਰਡ ਆ, ਡਾਟਾ। ਫਿਰ ਉਸ ਤੋਂ ਬਾਅਦ ਮੁਹੱਲਾ ਕਲੀਨਿਕ ਆਏ ਸੀਗੇ, ਸਾਡੇ ਵੀ ਇੱਥੇ ਬਣੇ ਆ, ਹੋਰ ਵੀ ਜਿਹੜੇ ਹਲਕਿਆਂ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ ਗਏ ਆ। ਉਸ ਤੋਂ ਮਗਰੋਂ ਸਰਕਾਰ ਨੇ ਸਿੱਖਿਆ ਦੇ ਖੇਤਰ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਸੀ। ਹੁਣ ਤੱਕ 17,000 ਜਿਹੜਾ ਕਰੋੜ ਰੁਪਈਆ ਜਿਹੜਾ ਸਰਕਾਰੀ ਸਕੂਲਾਂ 'ਚ, ਜਿਹੜਾ ਕਦੇ ਕਿਸੇ ਨੇ ਸੋਚਿਆ ਨਹੀਂ ਸੀ, ਜਿੱਥੇ ਆਮ ਘਰਾਂ ਦੇ ਜਵਾਕ ਪੜ੍ਹਦੇ ਸੀ, ਗਰੀਬਾਂ ਦੇ ਜਵਾਕ ਪੜ੍ਹਦੇ ਸੀ, ਵੀ ਉਹਨਾਂ ਵਾਸਤੇ ਵੀ ਕੁਛ ਕੀਤਾ ਜਾਵੇ। ਸੋ ਨੌਜਵਾਨੀ ਨੂੰ ਬਚਾਉਣ ਵਾਸਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਆ, ਮੁਹਿੰਮ ਇਹ ਅੱਜ ਦੀ ਨਹੀਂ ਗੀ, ਇਹ ਬਹੁਤ ਲੰਮੇ ਸਮੇਂ ਤੋਂ ਜਿਹੜੀ ਇਹਦੀ ਪਲੈਨਿੰਗ ਚੱਲਦੀ ਆ ਰਹੀ ਸੀ। ਉਹਦੇ ਤਹਿਤ ਜਿੰਨੇ ਵੀ ਕੰਮ ਕੀਤੇ ਆ ਸਰਕਾਰ ਨੇ, ਲੋਕ ਪੱਖੀ, ਲੋਕ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਕੀਤੇ ਆ। ਸੋ ਹਮੇਸ਼ਾ ਹੀ ਜਿਹੜੀ ਸਰਕਾਰ ਆ ਉਹ ਭਗਤ ਸਿੰਘ, ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਜਿਹੜੇ ਸਿਧਾਂਤ ਆ ਉਹਨਾਂ 'ਤੇ ਚੱਲਦੀ ਆ। ਸੋ ਬਹੁਤ ਵਧੀਆ ਕੰਮ ਕੀਤੇ ਆ ਅਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਇੱਦੋਂ ਵੀ ਵਧੀਆ ਕਰਾਂਗੇ।
ਨਿੱਜੀ ਤੌਰ ਤੇ ਤੁਹਾਨੂੰ ਜੇ ਦੁਬਾਰਾ ਨੌਜਵਾਨ ਹੋ ਜੀ, ਪੜ੍ਹਾਈ ਹੋਰ ਆ ਤੇ ਬਾਅਦ ਦੇ ਵਿੱਚ ਸਿਆਸਤ 'ਚ ਆਉਣਾ ਹੁੰਦਾ, ਨਿੱਜੀ ਤੌਰ ਤੇ ਤੁਹਾਨੂੰ ਦੁਬਾਰਾ ਲੋਕ ਕਿਉਂ ਚਾਹਣ ਵੀ ਤੁਸੀਂ ਦੁਬਾਰਾ ਬਣੋ?
ਵੇਖੋ, ਪਹਿਲਾਂ ਦੇ ਸਮੇਂ 'ਚ ਮੈਨੂੰ ਆਪ ਨੂੰ ਪਤਾ ਚੰਗੀ ਤਰ੍ਹਾਂ, ਸਾਡੇ ਇੱਥੇ ਬਹੁਤ ਮੇਰੇ ਯਾਰ ਦੋਸਤ ਮਿੱਤਰ ਵੀ ਹੈਗੇ ਆ, ਉਹ ਦੱਸਦੇ ਹੁੰਦੇ ਆ ਅਤੇ ਮੈਨੂੰ ਆਪ ਨੂੰ ਵੀ ਪਤਾ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਕਿਸੇ ਇੱਕ MLA ਨੂੰ ਮਿਲਣਾ ਹੁੰਦਾ ਸੀ ਨਾ, ਤਾਂ ਉਹਨਾਂ ਦੇ ਪਹਿਲਾਂ ਪਿੰਡ ਦਾ ਜਿਹੜਾ ਕੋਈ ਮੋਹਤਬਾਰ ਹੁੰਦਾ ਸੀ ਜਾਂ ਪਿੰਡ ਦਾ ਜਿਹੜਾ ਆਗੂ ਹੁੰਦਾ ਸੀ, ਉਹ ਪਾਰਟੀ ਦੇ ਆਗੂ ਨੂੰ ਮਿਲਣਾ ਪੈਂਦਾ ਸੀ। ਫਿਰ ਉਹ ਕਹਿੰਦਾ ਸੀਗਾ ਵੀ ਜਦੋਂ ਨੌਜਵਾਨ ਮੁੰਡੇ ਕਹਿੰਦੇ ਸਾਨੂੰ ਜਾਂ ਗਰਾਊਂਡ ਚਾਹੀਦਾ ਜਾਂ ਕੋਈ ਹੋਰ ਕੰਮ ਚਾਹੀਦਾ, ਉਹ ਕਹਿੰਦਾ ਸੀ ਆਪਦੇ ਬੰਦੇ ਇਕੱਠੇ ਕਰਿਓ, ਆਪਾਂ MLA ਸਾਹਿਬ ਨੂੰ ਮਿਲਣ ਚੱਲਾਂਗੇ। ਫਿਰ ਉਹ ਬੰਦੇ ਇਕੱਠੇ ਕਰਦੇ ਸੀ, ਅਗਲੇ ਦਿਨ 20-30 ਜਾਣੇ ਲਿਜਾਂਦੇ ਸੀ, ਫਿਰ ਬਾਹਰ ਦਰਖਤ ਕੋਲੇ ਖੜ੍ਹੇ ਰਹਿੰਦੇ ਸੀ ਅਤੇ ਉਹ ਕਹਿੰਦਾ ਸੀ ਮੈਂ MLA ਸਾਹਿਬ ਨਾਲ ਗੱਲ ਕਰਦਾ। ਆਪ ਬੰਦਾ ਅੰਦਰ ਚਲਾ ਜਾਂਦਾ ਸੀ ਅਤੇ 10 ਮਿੰਟਾਂ ਬਾਅਦ ਬਾਹਰ ਆ ਜਾਂਦਾ ਸੀ ਅਤੇ ਉਹਨਾਂ ਨੂੰ ਮਿਲਾਉਂਦਾ ਵੀ ਨਹੀਂ ਸੀ। MLA ਨੂੰ ਮਿਲਣ ਵਾਸਤੇ, ਮਿਲ ਕੇ ਜਿਹੜਾ ਕੰਮ ਕਹਿਣਾ ਸੀ ਅਤੇ ਉਹਨਾਂ ਨੂੰ ਕਹਿੰਦਾ ਸੀ ਤੁਹਾਡਾ ਕੰਮ ਹੋ ਗਿਆ, ਚਲੋ ਵਾਪਸ ਚੱਲੀਏ। ਸੋ ਬਹੁਤ ਲੋਕਾਂ ਨੇ ਤਾਂ MLA ਦੀ ਸ਼ਕਲ ਹੀ ਨਹੀਂ ਵੇਖੀ ਸੀ। ਸੋ ਮੈਨੂੰ ਮਿਲਣਾ ਇੰਨਾ ਕੁ ਸੌਖਾ। ਅੱਜ ਜੇ ਤੁਸੀਂ ਮੇਰੇ ਕੋਈ ਘਰ ਦੇ ਮੂਹਰ ਦੀ ਵੀ ਲੰਘਦਾ ਹੁੰਦਾ ਨਾ, ਤਾਂ ਉਹ ਵੀ ਸੋਚ ਲੈਂਦਾ ਵੀ MLA ਘਰੇ ਆ ਤਾਂ ਚੱਲ ਮਿਲ ਹੀ ਚੱਲਦੇ ਹਾਂ 2 ਮਿੰਟ। ਸੋ ਇਹ ਬਦਲਾਅ ਇਹ ਚੀਜ਼ਾਂ ਦਾ ਆਮ ਜਿਹੜਾ ਲੋਕ ਕੋਈ ਸਵਾਲ ਵੀ ਕਰਦੇ ਆ, ਉਹ ਵੀ ਇਸੇ ਗੱਲ ਦਾ ਹੀ ਕਾਰਨ ਹੈ ਵੀ ਅਸੀਂ ਮਿਲਦੇ ਸੌਖਾ ਅਤੇ ਲੋਕਾਂ ਨੂੰ ਵੀ ਸੌਖਾ ਲੱਗਣ ਲੱਗ ਗਿਆ, ਆਪਦੇ ਵਰਗਾ ਲੱਗਣ ਲੱਗ ਗਿਆ ਅਤੇ ਹਰ ਬੰਦਾ ਸਵਾਲ ਵੀ ਕਰ ਲੈਂਦਾ, ਹਰ ਬੰਦਾ ਗੱਲ ਵੀ ਕਰ ਲੈਂਦਾ।
ਜਿਹੜਾ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਇੱਕ ਮਾਡਲ ਲਿਆਂਦਾ ਜਾਂਦਾ, ਬਹੁਤ ਸਾਰੇ ਜਿਹੜੇ ਵਿਰੋਧੀ ਨੇ ਜਾਂ ਆਮ ਲੋਕ ਵੀ ਇਹ ਕਹਿ ਰਹੇ ਵੀ ਪਖਾਨਿਆਂ ਦੀ ਜਿਹੜੀ ਸਿਆਸਤ ਆ, ਪਖਾਨਿਆਂ ਦੇ ਕਿਹੜੇ ਉਦਘਾਟਨ ਹੁੰਦੇ ਸੀ, ਇਹ ਵੀ ਇੱਕ ਵੱਖਰੇ ਤਰ੍ਹਾਂ ਦਾ ਬਦਲਾਅ, ਇਹਨੂੰ ਕਿਵੇਂ ਦੇਖਦੇ ਹੋ?
ਵੇਖੋ, ਜਿੱਥੇ ਜਿੱਥੇ ਸਰਕਾਰ ਨੇ ਪੈਸਾ ਲਾਇਆ, ਚਾਹੇ ਉਹ ਚਾਰ ਦੀਵਾਰੀ ਹੋਵੇ, ਚਾਹੇ ਉਹ ਬਾਥਰੂਮਾਂ 'ਤੇ ਹੋਵੇ, ਭਾਵੇਂ ਉਹ ਸਮਾਰਟ ਕਲਾਸਰੂਮ ਹੋਣ, ਚਾਹੇ ਸਕੂਲਾਂ ਦੇ ਵਿੱਚ ਕੋਈ ਨਵੇਂ ਚੀਜ਼ਾਂ, ਪ੍ਰੋਜੈਕਟ ਜਾਂ ਸਾਇੰਟੀਫਿਕ ਲੈਬਾਂ ਦਿੱਤੀਆਂ ਹੋਣ, ਫਿਜ਼ਿਕਸ ਲੈਬਾਂ ਦਿੱਤੀਆਂ ਹੋਣ, ਉਹ ਸਰਕਾਰ ਨੇ ਹੁਣ ਦੱਸਣਾ ਚਾਹਿਆ ਵੀ ਅਸੀਂ ਜਿਹੜਾ ਪੈਸਾ ਲਾਇਆ, ਕੱਲ੍ਹ ਨੂੰ ਹੁਣ ਜੇ ਗ੍ਰਾਂਟ ਲੱਗੀ ਆ 10 ਲੱਖ ਦੀ, 8 ਲੱਖ ਅਸੀਂ ਗਿਣਾ ਦਾਂਗੇ, ਜੇ 2 ਲੱਖ ਰੁਪਈਆ ਬਾਥਰੂਮ 'ਤੇ ਲੱਗਾ ਤਾਂ ਉਹ ਵੀ ਤਾਂ ਦੱਸਣਾ। ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਪਖਾਨਿਆਂ ਦੇ ਉਦਘਾਟਨ ਕੀਤੇ ਆ ਜਾਂ ਕੁਛ ਵੀ, ਅਸੀਂ ਆਪਦੇ ਵਿਕਾਸ ਕਾਰਜਾਂ ਤੋਂ ਲੋਕਾਂ ਨੂੰ ਜਾਣੂ ਕਰਾ ਰਹੇ ਹਾਂ। ਸਕੂਲ ਦੇ ਕੰਮਾਂ ਤੋਂ ਜਿੰਨਾ 17,000 ਕਰੋੜ ਰੁਪਈਆ ਲੱਗਿਆ, ਉਹ ਕਿੱਥੇ ਲੱਗਿਆ, ਇਹ ਦੱਸ ਰਹੇ ਆ। ਸੋ ਵਿਰੋਧੀਆਂ ਦਾ ਕੰਮ ਆ ਜੀ ਵਿਰੋਧ ਕਰਨਾ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਵਾਰੀ ਸਾਡੇ ਮਿਨਿਸਟਰ ਸਾਹਿਬ ਬਲਵੀਰ ਸਿੰਘ ਜੀ, ਡਾਕਟਰ ਬਲਵੀਰ ਸਿੰਘ ਜੀ ਮਿਨਿਸਟਰ ਨੇ ਆਪਣੇ ਹੈਲਥ ਮਿਨਿਸਟਰ, ਉਹਨਾਂ ਨੂੰ ਬਾਜਵਾ ਸਾਹਿਬ ਨੇ, ਵਿਰੋਧੀ ਧਿਰ ਦੇ ਨੇਤਾ ਨੇ ਸਾਡੇ, ਉਹ ਸਾਹਮਣੇ ਖੜ੍ਹੇ ਸੀ ਅਤੇ ਆਕਸੀਜਨ ਪਲਾਂਟ ਚਲਾਉਣ ਲਈ ਕਿਹਾ ਸੀ ਉਹਨਾਂ ਦੇ ਹਲਕੇ ਦਾ ਕਿ ਕਿਸੇ ਦਾ ਮੈਨੂੰ ਯਾਦ ਨਹੀਂ ਗਾ, ਅਤੇ ਉਹਨਾਂ ਨੇ ਵਿੱਚ ਵਿਧਾਨ ਸਭਾ ਦੇ ਕਿਹਾ ਸੀ, ਅਤੇ ਅਗਲੀ ਜਦੋਂ ਵਿਧਾਨ ਸਭਾ ਲੱਗੀ ਤਾਂ ਉਹਨਾਂ ਨੇ ਕਿਹਾ ਵੀ ਹੁਣ ਦੱਸੋ ਵੀ ਤੁਹਾਡਾ ਆਕਸੀਜਨ ਪਲਾਂਟ ਚੱਲ ਪਿਆ?
ਹੂੰ
ਉਹ ਕਹਿੰਦੇ ਤੁਸੀਂ ਸਰਕਾਰ 'ਚ ਆ, ਤੁਹਾਡਾ ਚੱਲ ਪਿਆ, ਅਤੇ ਅਸੀਂ ਵਿਰੋਧੀ ਧਿਰ 'ਚ ਆ, ਸਾਡਾ ਨਹੀਂ ਚੱਲਿਆ। ਮਤਲਬ ਜੇ ਮੰਤਰੀ ਸਾਹਿਬ ਨੇ ਚਲਾਇਆ ਹੋਊਗਾ ਤਾਂ ਹੀ ਉਹਨਾਂ ਨੂੰ ਪੁੱਛਿਆ ਹੋਊਗਾ ਨਾ ਵੀ ਹੁਣ ਇਹਦੀ ਤਾਂ ਸ਼ਾਬਾਸ਼ ਦੇ ਦਿਓ। ਮੇਰਾ ਕਹਿਣ ਦਾ ਮਤਲਬ ਇਹ ਹੈ, ਵਿਰੋਧੀਆਂ ਨੇ ਸਿਰਫ ਵਿਰੋਧ ਕਰਨਾ, ਉਹ ਚਾਹੇ ਕਿਸੇ ਗੱਲ 'ਤੇ ਕਰ ਲੈਣ, ਉਹਨਾਂ ਦਾ ਕੰਮ ਆ, ਉਹ ਕਰੀ ਜਾਣਗੇ।
ਹੂੰ ਨਸ਼ਿਆਂ ਵਾਲੇ ਮਾਮਲੇ ਤੇ ਬਹੁਤ ਸਾਰੇ ਲੋਕ ਇਹ ਦਾਅਵਾ ਕਰ ਰਹੇ ਵੀ ਗਰੀਬਾਂ ਦੇ ਘਰ ਢਾਏ ਗਏ, ਵੱਡੇ ਸਮਗਲਰ, ਵੱਡੇ ਮਗਰਮੱਛ, ਉਹਨਾਂ ਨੂੰ ਹੁਣ ਤੱਕ ਹੱਥ ਨਹੀਂ ਪਾਇਆ ਗਿਆ, ਵੀ ਸਾਂਝ ਨਾਲ ਚੱਲਿਆ ਜਾ ਰਿਹਾ, ਵੱਡਿਆਂ ਮਗਰ ਕੋਈ ਨਹੀਂ ਜਾਂਦਾ, ਗਰੀਬਾਂ ਦੇ ਘਰ ਢਾਹ ਕੇ ਇਹ ਦਾਅਵਾ ਕੀਤਾ ਜਾ ਰਿਹਾ ਵੀ ਨਸ਼ੇ ਬੰਦ ਕਰ ਦਾਂਗੇ।
ਵੇਖੋ, ਜਿਹੜਾ ਬੰਦੇ ਨੇ ਐਡਾ ਤਾਂ ਆਪਦਾ ਘਰ ਬਣਾ ਲਿਆ ਤਕੜਾ ਨਸ਼ੇ ਤੋਂ, ਤੇ ਉਹ ਵੱਡਾ ਹੀ ਹੁੰਦਾ, ਹੋਰ ਵੱਡਾ ਮਗਰਮੱਛ ਕਿਹੜਾ ਹੁੰਦਾ ਗਾ? ਠੀਕ ਹੈ, ਪਹਿਲੀ ਗੱਲ ਤਾਂ ਇਹ ਚੇਨ ਬਣਦੀ ਹੈ। ਸਰਕਾਰ ਇਸ ਗੱਲ 'ਤੇ ਜਿਹੜੇ ਹੁਣ ਘਰ ਢਾਉਣ ਲੱਗੀ ਹੈ, ਇਹ ਹੁਣ ਮੁਹਿੰਮ ਨਹੀਂ ਚੱਲੀ, ਇਹ ਪਿਛਲੇ 3 ਸਾਲਾਂ ਤੋਂ ਇਹਦਾ ਜਿਹੜਾ ਰੂਪਰੇਖਾ ਉਹ ਲੀਕੀ ਜਾ ਰਹੀ ਸੀ ਬਹੁਤ ਲੰਮੇ ਸਮੇਂ ਤੋਂ। ਪਹਿਲਾਂ ਵੀ ਨਸ਼ਿਆਂ ਨੂੰ ਰੋਕਣ ਦਾ ਜਿਹੜਾ ਕੰਮ ਉਹ ਚੱਲ ਰਿਹਾ ਸੀ, ਇਹ ਹੁਣ ਇਕੱਲਾ ਦਿਸਣ ਲੱਗਾ। ਸੋ ਮੈਨੂੰ ਲੱਗਦਾ ਵਿਰੋਧੀਆਂ ਨੂੰ ਘੱਟੋ ਘੱਟ ਇਸ ਗੱਲ ਤੋਂ ਤਾਂ ਖੁਸ਼ ਹੋਣਾ ਚਾਹੀਦਾ, ਉਹਦੇ 'ਚ ਵੱਡਾ ਤੇ ਛੋਟਾ ਕੀ ਹੈ? ਜਿਹੜਾ ਨਸ਼ਾ ਵੇਚਦਾ, ਜਿਹੜਾ ਮਾਵਾਂ ਦੇ ਪੁੱਤ ਮਰਾਉਂਦਾ, ਜਿਹੜਾ ਸਾਡੀਆਂ ਮਾਵਾਂ ਭੈਣਾਂ ਦੀਆਂ ਚੁੰਨੀਆਂ ਨੂੰ ਚਿੱਟਾ ਕਰਦਾ, ਉਹ ਚਿੱਟਾ ਵੇਚਣ ਵਾਲੇ, ਉਹ ਵੱਡੇ ਛੋਟੇ ਦਾ ਮਾਪਦੰਡ ਕਿਵੇਂ ਕਰ ਲਾਂਗੇ ਆਪਾਂ ਵੀ ਆਹ ਵੱਡਾ ਤੇ ਆਹ ਛੋਟਾ? ਵੇਚਣ ਵਾਲਾ ਹਰ ਹੀ ਬੰਦਾ ਜਿਹੜਾ ਉਹ ਨਸ਼ਾ ਤਸਕਰ ਆ, ਉਹਨੂੰ ਹਰ ਇੱਕ ਨੂੰ ਫੜ ਰਹੀ ਹੈ ਸਰਕਾਰ, ਹਰ ਇੱਕ 'ਤੇ। ਜੇ ਮੈਂ ਕਿਹਾ ਤੁਸੀਂ ਦੱਸੋ ਕਿਹੜਾ ਹੈਗਾ ਵੱਡਾ ਨਸ਼ਾ ਤਸਕਰ ਜਿਹੜਾ ਤੁਹਾਨੂੰ ਲੱਗਦਾ ਕਾਂਗਰਸ ਜਾਂ ਅਕਾਲੀ ਦਲ ਨੂੰ, ਸਾਨੂੰ ਦੱਸੋ, ਅਸੀਂ ਉਹਦੇ 'ਤੇ ਵੀ ਕਾਰਵਾਈ ਕਰਾਂਗੇ।
ਪਰ ਇਹ ਪੱਤਰਕਾਰਾਂ ਦਾ ਕੰਮ ਤਾਂ ਨਹੀਂ ਹੈ ਜੀ, ਸਰਕਾਰ ਖੁਦ ਜਾਂਚ ਕਰੇ। ਜੇ ਇਹਨਾਂ ਦੇ ਘਰ ਲੱਭੇ ਜਾ ਸਕਦੇ ਆ, ਫਿਰ ਵੱਡੇ ਪੋਲੀਟੀਸ਼ੀਅਨ ਜਿਨ੍ਹਾਂ ਬਾਰੇ ਬਿਆਨ ਵੀ ਆਉਂਦੇ ਰਹੇ ਆ, ਉਹਨਾਂ ਨੂੰ ਕਦੋਂ ਸ਼ਿਕੰਜੇ 'ਚ ਲਿਆਂਦਾ ਜਾਊਗਾ?
ਵੇਖੋ, ਸਰਕਾਰ ਨੇ ਜਿਹੜੇ ਵੱਡੇ ਪੋਲੀਟੀਸ਼ਨ ਹੈ, ਜਿਨ੍ਹਾਂ 'ਤੇ ਆਲਰੇਡੀ ਮਤਲਬ ਜੁਡੀਸ਼ੀਅਲ ਕੇਸ ਜਿਹੜੇ ਚੱਲ ਰਹੇ ਆ, ਉਹਨਾਂ ਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਊਗੀ। ਜਦੋਂ ਉਹਨਾਂ ਦੀ ਵਾਰੀ ਆ ਗਈ, ਉਹਨਾਂ ਦੇ ਵੀ ਢਾਏ ਜਾਣੇ ਆ। ਹੁਣ ਮੈਂ ਕਹਿ ਦਿਆਂ ਵੀ ਫਲਾਨੇ ਨੇ ਫਲਾਨੇ ਦਾ ਕਹਿ ਤਾ ਅਤੇ ਉਹਦਾ ਘਰ ਢਾਇਆ ਹੀ ਜਾ ਕੇ, ਕਾਨੂੰਨੀ ਪ੍ਰਕਿਰਿਆ ਹੁੰਦੀ ਹੈ। ਸਾਨੂੰ 3 ਸਾਲ ਲੱਗ ਗਏ ਇੱਥੋਂ ਤੱਕ ਪਹੁੰਚਣ 'ਤੇ। ਕੋਈ ਨਹੀਂ, ਉਹਨਾਂ ਦੀ ਵਾਰੀ ਵੀ ਆ ਹੀ ਜਾਣੀ ਆ, ਤੁਹਾਡੇ ਸਾਹਮਣੇ ਹੀ ਹੈ। ਮੈਂ ਉਹਨਾਂ ਦੀ ਗੱਲ ਹੀ ਕਰ ਰਿਹਾ, ਮੈਂ ਪੱਤਰਕਾਰਾਂ ਦੀ ਨਹੀਂ ਗੱਲ ਕਰ ਰਿਹਾ ਵੀ ਜਿਹੜੇ ਅਕਾਲੀ ਕਾਂਗਰਸੀਆਂ ਨੂੰ ਲੱਗਦਾ ਵੀ ਫਲਾਨਾ ਵੱਡਾ, ਉਹਨੂੰ ਫੜ ਲਾਂਗੇ, ਦੱਸ ਦਿਓ।
MSP ਦੇ ਮੁੱਦੇ ਤੇ ਸਰਕਾਰ ਸ਼ੁਰੂ ਹੀ ਇਹ ਗੱਲ ਕਰਦੀ ਕਿ ਕਿਸਾਨਾਂ ਦੇ ਨਾਲ, ਹੁਣ ਵੀ ਇਹ ਕਿਹਾ ਗਿਆ। ਧਰਨਾ ਚੁਕਾਉਣ ਲੱਗਿਆ ਜਿਹੜੀਆਂ ਚੀਜ਼ਾਂ ਹੋਈਆਂ ਉੱਥੇ, ਉੱਥੇ ਪੁਲਿਸ ਬਲ ਦਾ ਪ੍ਰਯੋਗ ਵੀ ਹੋਇਆ, ਅੱਧੀ ਰਾਤ ਨੂੰ ਬਜ਼ੁਰਗਾਂ ਨੂੰ ਬਹੁਤ ਖੱਜਲ ਖੁਆਰ ਹੋ ਕੇ ਆਉਣਾ ਪਿਆ। ਇੱਕ ਪਾਸੇ ਇਹ ਕਿਹਾ ਗਿਆ ਕਿ ਸਰਕਾਰ ਕਿਸਾਨਾਂ ਦੇ ਨਾਲ ਆ, ਦੂਜੇ ਪਾਸੇ ਕਿਸਾਨਾਂ ਨਾਲ ਇਦਾਂ ਦੀ ਮਤਲਬ ਬਦਸਲੂਕੀ ਕਰਨੀ ਜਾਂ ਪੁਲਿਸ ਬਲ ਦਾ ਪ੍ਰਯੋਗ ਕਰਨਾ, ਅੱਧੀ ਰਾਤ ਨੂੰ ਉਠਾ ਦੇਣੇ ਬਜ਼ੁਰਗ, ਉਹਨੂੰ ਕਿਵੇਂ ਦੇਖਦੇ?
ਵੇਖੋ, ਅਸੀਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਆ। ਅਸੀਂ ਜਦੋਂ ਧਰਨਾ ਲੱਗਿਆ ਸੀ, ਮੈਂ ਆਪ ਵੀ, ਸਾਡੀ ਸਾਰੀ ਸਰਕਾਰ, ਜਿੰਨੇ ਵੀ ਹੁਣ ਨੁਮਾਇੰਦੇ ਆ, ਉੱਥੇ ਜਦੋਂ ਦਿੱਲੀ ਧਰਨਾ ਲੱਗਿਆ ਸੀ, ਅਸੀਂ ਉੱਥੇ ਬੈਠੇ ਸੀ। ਪਰ ਮੇਰੇ ਹਿਸਾਬ ਨਾਲ ਉਹਨਾਂ ਨੂੰ 100 ਦਿਨ ਤੋਂ ਉੱਤੇ ਹੋ ਗਿਆ ਸੀ ਬੈਠਿਆਂ ਨੂੰ। ਉੱਥੋਂ ਅੱਗੇ ਆਪਾਂ ਜਾ ਨਹੀਂ ਸਕਦੇ ਸੀ ਅਤੇ Punjab ਦੀ ਆਪਾਂ ਹੱਦ 'ਤੇ ਬੈਠੇ ਸੀ, ਜਿਹਦੇ ਕਾਰਨ ਜਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਸ਼ਾਇਦ ਪਤਾ ਵੀ ਨਹੀਂ, ਜਿਹੜਾ ਆਪਾਂ ਨੂੰ ਦਿਖਦਾ ਨਹੀਂ, ਉਹ ਪਤਾ ਨਹੀਂ ਕਿੰਨੇ ਸੌ ਕਰੋੜ ਦਾ ਜਿਹੜਾ ਨੁਕਸਾਨ ਆ Punjab ਨੂੰ ਝੇਲਣਾ ਪਿਆ। ਕਿਉਂਕਿ ਮੈਂ ਨਿੱਜੀ ਤੌਰ 'ਤੇ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਕੋਈ ਇੰਡਸਟਰੀਅਲ ਜਾਂ ਮੈਂ Punjab ਦੇ ਵਿੱਚ ਕੋਈ ਇੰਡਸਟਰੀ ਜਾਂ ਆਪਦਾ ਵਪਾਰ ਸ਼ੁਰੂ ਕਰਨ ਦੀ ਸੋਚਦਾ ਹੋਊਂਗਾ, ਤਾਂ ਉੱਥੇ ਜਾ ਕੇ ਜਦੋਂ ਮੈਂ ਵੇਖੂੰਗਾ ਇੱਥੇ ਧਰਨਾ ਲੱਗਿਆ ਹੋਇਆ, ਤਾਂ ਅਗਲਾ ਵੇਖ ਕੇ ਹੀ ਮੁੜ ਜੂਗਾ, ਕਹੂਗਾ ਯਾਰ ਕੱਲ੍ਹ ਨੂੰ ਮੇਰੇ ਬਾਰ ਮੂਹਰੇ ਵੀ ਲੱਗ ਸਕਦਾ। ਸੋ ਉਸ ਕਰਕੇ ਆ ਉਹ Punjab ਦਾ ਨੁਕਸਾਨ ਹੋ ਰਿਹਾ ਸੀ। ਮੈਂ ਕਹਿੰਦਾ ਲੜਾਈ ਆਪਣੀ ਸੈਂਟਰ ਨਾਲ ਆ, MSP Punjab ਸਰਕਾਰ ਦੇਣ ਨੂੰ ਤਿਆਰ ਆ, ਪਰ ਜਿਹੜਾ ਸੈਂਟਰ ਦਾ ਹਿੱਸਾ ਉਹ ਤਾਂ ਸੈਂਟਰ ਪੂਰਾ ਕਰੂਗੀ ਨਾ। ਅਸੀਂ ਤਾਂ ਤਿਆਰ ਆ ਦੇਣ ਨੂੰ, ਜੋ ਸੈਂਟਰ ਆਪਦਾ ਹਿੱਸਾ ਦੇਵੇ ਅਸੀਂ MSP ਦੇ ਦਿਆਂਗੇ, ਜਿਹੜਾ ਬਣਦਾ ਉਹ ਦੇਵੇ ਤੇ ਅਸੀਂ ਦੇ ਦਿਆਂਗੇ। ਪਰ ਇੱਥੇ ਇਕੱਲਾ ਬਹਿ ਕੇ, ਮੈਂ ਕਹਿੰਦਾ ਦਿੱਲੀ ਚੱਲੋ, ਉੱਥੇ ਬੈਠੋ, ਮੈਂ ਆਪਦੀ ਸਾਰੀ ਟੀਮ ਨਾਲ ਉੱਥੇ ਜਾਊਂਗਾ। ਅਸੀਂ ਤਾਂ ਕੱਲ੍ਹ ਬੋਲੀ ਲਾਈ ਆ, ਮੈਂ ਸਪੈਸ਼ਲ ਮੈਂ ਕਿਹਾ ਜਿਹੜੇ DFSC ਸਾਹਿਬ ਆ, AFSO ਸਾਹਿਬ ਆ, ਉਹਨਾਂ ਨੂੰ ਮੈਂ ਸਪੈਸ਼ਲ ਕਿਹਾ ਵੀ ਕਿਸਾਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਦਿੱਕਤ ਨਹੀਂ ਆਉਣੀ ਚਾਹੀਦੀ, ਕਿਉਂਕਿ ਕਿਸਾਨਾਂ ਦੇ ਸਿਰ 'ਤੇ ਹੀ ਅਸੀਂ ਆ, ਜੇ ਰੋਟੀ ਖਾਂਦੇ ਹਾਂ ਜਾਂ ਤੁਰੇ ਫਿਰਦੇ ਹਾਂ, ਜਿੰਨਾ ਵੀ ਆਪਾਂ ਇੱਥੇ ਬੈਠੇ ਹਾਂ, ਕਿਉਂਕਿ ਸਾਡਾ ਜਿਹੜਾ ਸੂਬਾ ਖੇਤੀ ਪ੍ਰਧਾਨ ਆ ਅਤੇ ਇਸ ਤੋਂ ਹੀ ਸਾਰਾ ਜਿਹੜਾ ਆਪਣਾ ਸਿਸਟਮ ਉਹ ਚੱਲਦਾ। ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਆ। ਚਲੋ ਜਿੱਥੇ ਆਪਣੀ ਲੜਾਈ ਹੈ ਉੱਥੇ ਚੱਲੀਏ, ਮੈਂ ਵੀ ਚੱਲੂੰਗਾ ਉੱਥੇ ਜਾ ਕੇ, ਆਪਾਂ ਵੀ ਬੈਠਾਂਗੇ ਨਾਲ।
VIP culture ਖਤਮ ਕਰਨ ਦੀਆਂ ਬਹੁਤ ਗੱਲਾਂ ਹੁੰਦੀਆਂ ਸੀ, ਹੁਣ ਵੱਡੇ ਵੱਡੇ ਕਾਫਲੇ ਹੁੰਦੇ ਆ ਨਾਲ MLAਆਂ ਦੇ।
ਕਾਫਲੇ ਆਹ ਇਹਨਾਂ ਦੇ ਸੀਗਾ ਮੇਰੇ ਨਾਲ, ਤੁਸੀਂ ਵੇਖ ਲਿਓ। VIP culture ਆਏ ਹੁੰਦਾ, ਤੁਸੀਂ ਅੱਜ ਮੇਰੇ ਆਫਿਸ 'ਚ ਆਏ ਆ, ਤੁਹਾਨੂੰ ਕਿਸੇ ਨੇ ਰੋਕਿਆ ਤਾਂ ਨਹੀਂ? ਰੋਕਿਆ ਤੁਹਾਨੂੰ ਕਿਸੇ ਨੇ?
ਨਹੀਂ ਰੋਕਿਆ।
ਤਾਂ ਫਿਰ ਤੁਸੀਂ ਆਪਦੇ ਆਪ ਆ ਕੇ ਕੈਮਰਾ ਲਾ ਲਿਆ, ਅਸੀਂ ਤਾਂ ਬਾਅਦ 'ਚ ਆਏ ਹਾਂ, ਸਾਰਾ ਕੁਝ ਸਿਸਟਮ ਸੈੱਟ ਕਰ ਲਿਆ। ਤੁਸੀਂ ਕਦੇ ਵੀ ਮੇਰੇ ਘਰੇ ਆ ਕੇ ਦੇਖ ਲਿਓ, ਮੈਂ ਆਸੇ-ਪਾਸੇ ਤਾਂ ਸ਼ਾਇਦ ਮੇਰੇ ਜਿਹੜੇ ਲੋਕ ਆ ਮੇਰੇ ਜਾਣਕਾਰ ਆ, ਮੈਨੂੰ ਜਾਣਦੇ ਹੋਣ, ਉਂਝ ਹੀ ਰੈਂਡਮਲੀ ਚੈੱਕ ਕਰ ਲਿਓ ਕਿਤੇ ਜਾ ਕੇ ਵੀ MLA ਸਾਹਿਬ ਨੂੰ ਮਿਲਣ ਆਏ ਆ, ਤੁਹਾਨੂੰ ਕੋਈ ਵੀ ਨਹੀਂ ਰੋਕਦਾ ਉੱਥੇ।
ਇਹੀ VIP culture ਨੂੰ ਖਤਮ ਕਰਨਾ ਹੁੰਦਾ, ਨਹੀਂ ਤਾਂ ਦਰਖਤਾਂ ਦੇ ਥੱਲੇ ਖੜ੍ਹੇ ਹੀ ਧੁੱਪਾਂ 'ਚ ਸੜ ਕੇ ਮੁੜ ਜਾਂਦੇ ਸੀ ਤੇ ਲੀਡਰ ਮਿਲ ਕੇ ਅੰਦਰੋਂ ਮੁੜਿਆ ਆਉਂਦਾ ਸੀ, ਉਹ ਕਹਿੰਦਾ ਸੀ ਹੋ ਗਿਆ ਕੰਮ, ਹੋ ਗਿਆ ਤੇ ਮੁੜ ਜਾਓ। VIP culture ਤਾਂ ਖਤਮ ਹੀ ਆ। ਹੁਣ ਮੈਂ ਤੁਹਾਨੂੰ ਕਹੀ ਜਾਂਦਾ ਵੀ ਮਿਲਣਾ ਇੰਨਾ ਕੁ ਸੌਖਾ ਹੋ ਗਿਆ ਲੀਡਰਾਂ ਨੂੰ, MLA ਨੂੰ, ਜਿੰਨਾ ਪਹਿਲਾਂ ਕਦੇ ਵੀ ਨਹੀਂ ਸੀ।
ਨਹੀਂ, ਇਕੱਲਾ ਮਿਲਦੇ ਹੋ ਜਾਂ ਕੰਮ ਵੀ ਕਰਦੇ ਹੋ?
ਬਿਲਕੁਲ ਕੰਮ ਕਰ, ਜੇ ਮਿਲਾਂਗੇ ਤਾਂ ਤਾਂ ਹੀ ਨਾ ਜੇ ਕਿਸੇ ਦਾ ਕੰਮ ਕਰਾਂਗੇ, ਤੇ ਜੇ ਕੰਮ ਕਰਨੋਂ ਹਟ ਗਏ ਤਾਂ ਆਪਦੇ ਆਪ ਨੂੰ ਮਿਲਣਾ ਵੀ ਔਖਾ ਲੱਗੂਗਾ। ਸੋ ਮਿਲਦੇ ਤਾਂ ਸਾਨੂੰ ਪਤਾ ਅਸੀਂ ਕੰਮ ਕਰਾਉਣੇ ਆ ਲੋਕਾਂ ਦੇ।
ਅੱਛਾ, ਪਿਛਲੇ ਦਿਨਾਂ ਤੋਂ ਇੱਕ ਚੱਲ ਰਿਹਾ ਵੀ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਵੀ ਦਹਿਸ਼ਤ ਫੈਲ ਰਹੀ ਹੈ, ਕਦੇ ਥਾਣੇ 'ਚ ਬੰਬ ਫੁੱਟ ਗਿਆ, ਕਦੇ ਕਿਸੇ ਮਿਨਿਸਟਰ ਦੇ, ਕਦੇ ਸਾਬਕਾ ਮਿਨਿਸਟਰ ਦੇ। ਜੇ ਪ੍ਰਤਾਪ ਸਿੰਘ ਬਾਜਵਾ ਇਹ ਬਿਆਨ ਦੇ ਦਿੰਦੇ ਆ, ਉਹ ਵਿਰੋਧੀ ਕਹਿ ਰਹੇ ਆ ਵੀ ਉਹਨਾਂ ਨੂੰ ਤਾਂ ਫੜਿਆ ਨਹੀਂ ਗਿਆ ਜਿਹੜੇ ਬਲਾਸਟ ਕਰਵਾ ਰਹੇ ਨੇ, ਕਿੱਥੋਂ ਆ ਰਿਹਾ, ਇਹ ਸਰਕਾਰ ਦਾ ਕੰਮ ਆ ਪਤਾ ਕਰਨਾ, ਤੇ ਜੇ ਮੈਂ ਬਿਆਨ ਦੇਤਾ ਮੇਰੇ ਤੇ FIR ਹੋਊਗੀ, ਉਹਨਾਂ ਨੂੰ ਕਿਹਾ ਕੁਝ ਨਹੀਂ ਜਾ ਰਿਹਾ।
ਨਹੀਂ, ਕਿਉਂ ਨਹੀਂ ਕਿਹਾ ਜਾ ਰਿਹਾ? ਜਦੋਂ ਵੀ ਬਲਾਸਟ ਹੋਇਆ, ਪੁਲਿਸ ਨੇ ਪਹਿਲ ਦੇ ਆਧਾਰ 'ਤੇ ਉਹ ਕੇਸ ਨੂੰ ਹੱਲ ਕੀਤਾ ਤੇ ਉਹਨਾਂ ਨੂੰ ਬੰਦਿਆਂ ਨੂੰ ਫੜਿਆ। ਬਾਜਵਾ ਸਾਹਿਬ ਨਾ ਐਕਚੁਅਲ 'ਚ ਕੁਛ ਵੀ ਬੋਲ ਦਿੰਦੇ ਆ, ਕੁਛ ਵੀ ਮਤਲਬ ਕੁਛ ਵੀ, ਉਹਨਾਂ ਨੂੰ ਫਰਕ ਨਹੀਂ ਪੈਂਦਾ ਲੋਕ ਕੀ ਸੋਚਣਗੇ, ਲੋਕਾਂ 'ਚ ਕੀ ਡਰ ਦਾ ਮਾਹੌਲ ਬਣੂਗਾ, ਉਹਨਾਂ ਨੂੰ ਫਰਕ ਨਹੀਂ। ਇੱਕ ਪਤਾ ਨਹੀਂ ਉਹਨਾਂ ਨੇ ਆ 32 ਨੰਬਰ ਕਿੱਥੋਂ ਕਿਹੜੇ ਪੰਡਤ ਤੋਂ ਕਢਾਇਆ। ਕਦੇ ਕਹਿੰਦੇ ਆ 32 MLA ਸਾਡੇ ਸੰਪਰਕ 'ਚ ਆ, ਕਦੇ ਕਹਿੰਦੇ ਆ 32 ਬੰਬ ਰਹਿ ਗਏ ਚੱਲਣ ਵਾਲੇ।
ਤੁਸੀਂ ਤਾਂ ਜਾਣਦੇ ਹੋਵੋਗੇ ਉਹ 32 MLA ਕਿਹੜੇ ਕਿਹੜੇ ਨਾਲ ਰਹਿੰਦੇ ਹੋ ਤੁਸੀਂ।
ਮੈਂ ਜੇ ਮੈਨੂੰ ਪਤਾ ਹੁੰਦਾ ਫਿਰ ਮੈਂ ਤੁਹਾਨੂੰ ਐਂ ਨਹੀਂ ਨਾ ਕਹਿੰਦਾ ਸੀ। ਮੈਂ ਬਾਜਵਾ ਸਾਹਿਬ ਨੂੰ ਕਹਿੰਦਾ ਨਾਲੇ ਤਾਂ ਉਹ ਬੰਬ ਦੱਸ ਦੇਣ 32 ਕਿੱਥੇ ਪਏ ਆ, ਨਾਲੇ MLA ਦੱਸ ਦੇਣ ਕਿਹੜੇ ਕਿਹੜੇ ਆ। ਚਲੋ ਹਾਸੋਹੀਣੀ ਗੱਲ ਆ। ਹੁਣ ਬਾਜਵਾ ਸਾਹਿਬ ਨੇ ਇਹੋ ਜਿਹੀ ਸਟੇਟਮੈਂਟ ਦੇ ਕੇ ਜਿਹੜੀ ਦਹਿਸ਼ਤ ਫੈਲਾਈ ਆ, ਲੋਕਾਂ 'ਚ ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਉਹ ਜਿਹੜਾ ਬੰਬ ਉਹਨਾਂ ਨੇ ਆਪਦੀ ਢੂਈ 'ਤੇ ਬੰਨਿਆ, ਉਹ ਦੱਸਣ ਹੁਣ ਚਲਾਉਣਾ ਕਦੋਂ ਉਹਨਾਂ ਨੇ। ਸੋ ਮਤਲਬ ਇੱਕ ਤਾਂ ਇਹ ਕਹਿਣਾ ਵੀ ਮੇਰਾ ਸੋਰਸ ਨਹੀਂ ਮੈਨੂੰ ਪਤਾ, ਵੀ ਸੋਰਸ ਨਹੀਂ ਮੈਂ ਦੱਸਣਾ, ਇਹ ਕਹਿੰਦੇ ਆ ਉਹ। ਤੁਸੀਂ ਇੱਕ ਗੱਲ ਦੱਸੋ, ਜੇ ਤੁਹਾਨੂੰ ਪਤਾ ਹੋਵੇ ਵੀ ਬੰਬ ਪਿਆ ਇੱਥੇ, ਤੁਸੀਂ ਸਰਕਾਰ ਨੂੰ ਦੱਸੋਗੇ ਕਿ ਨਹੀਂ ਦੱਸੋਗੇ ਵੀ ਭਾਈ ਮੈਨੂੰ ਆਹ ਬੰਦੇ ਨੇ ਦੱਸਿਆ ਇੱਥੇ ਬੰਬ ਪਿਆ? ਫਿਰ ਆਪਾਂ ਉਡੀਕ ਕਿਹੜੀ ਗੱਲ ਦੀ ਕਰ ਰਹੇ ਹੋ ਵੀ ਬੰਬ ਫਟੇ, ਲੋਕ ਮਰਨ ਤੇ ਮੈਂ ਆਪਦੀ ਸਿਆਸਤ ਕਰਾਂ? ਇਹ ਤਾਂ ਛੱਡ ਦਿਓ, ਇਹ ਭੁੱਲ ਜਾਓ ਵੀ ਤੁਸੀਂ ਸੋਰਸ ਨਹੀਂ ਦੱਸਣਾ। ਇਹ Punjab ਸਰਕਾਰ ਆ, ਪੁਲਿਸ ਆ, ਇਹ ਹਲਕ ਚੋਂ ਕੱਢ ਲਊਗੀ ਕਿਹੜਾ ਸੋਰਸ ਆ। ਨਹੀਂ ਦੱਸੋਗੇ ਤਾਂ ਫਿਰ ਸਜ਼ਾ ਭੁਗਤੋਗੇ ਆਪਦੀ।
ਅੱਛਾ, ਜਿਹੜੀ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣੇ ਨੇ ਪੰਥਕ ਸਿਆਸਤ ਦੇ ਮਾਮਲੇ 'ਚ, ਲੋਕ ਕਹਿ ਰਹੇ ਵੀ 27 ਲੱਖ ਤੋਂ ਪਲੱਸ ਮੈਂਬਰਸ਼ਿਪ ਹੋਈ, ਡੈਲੀਗੇਟਾਂ ਨੇ ਚੁਣਿਆ, ਪੰਥਕ ਮੁੱਦੇ ਅਕਾਲੀ ਦਲ ਦਾ ਇਤਿਹਾਸ ਰਿਹਾ ਵੀ ਉਹ ਲੜੇ ਨਹੀਂ। ਅੱਜ ਜਿਹੋ ਜਿਹਾ ਹਾਲ ਬਣ ਗਿਆ, ਕਹਿੰਦੇ ਵੀ ਬਹੁਤ ਲੋਕ ਅਕਾਲੀ ਆਪਦੇ ਆਪ ਨੂੰ ਕਹਿਣਾ ਮਤਲਬ ਨਮੋਸ਼ੀ ਮਹਿਸੂਸ ਕਰਦੇ ਆ। ਉਸ ਹਾਲਤ 'ਚ ਦੁਬਾਰਾ ਫਿਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਦਿੱਤਾ ਗਿਆ, ਤੁਸੀਂ ਨਿੱਜੀ ਤੌਰ ਤੇ ਕੀ ਸੋਚਦੇ?
ਵੇਖੋ, ਇਹ ਸਵਾਲ ਪੁੱਛਣ ਲੱਗੇ ਤੁਹਾਡਾ ਵੀ ਥੋੜ੍ਹਾ ਜਿਹਾ ਚਿਹਰਾ ਖੁਸ਼ ਹੋ ਗਿਆ। ਹੁਣ ਮੈਂ ਇਹ ਸਵਾਲ 'ਚ ਹੀ ਤੁਹਾਡਾ ਜਵਾਬ ਆ, ਲੋਕ ਨਮੋਸ਼ੀ ਮਹਿਸੂਸ ਕਰਦੇ ਆ। ਪਹਿਲੀ ਗੱਲ ਤਾਂ ਕਿਹੜੇ ਡੈਲੀਗੇਟ ਸੁਖਬੀਰ ਸਿੰਘ ਬਾਦਲ ਦੇ ਆ ਤੇ ਕਿਹੜੇ ਦੂਜੇ ਧਿਰ ਦੇ ਆ, ਤੁਹਾਨੂੰ ਵੀ ਪਤਾ ਹੈ ਵੀ ਤਿੰਨ ਚਾਰ ਥਾਈਂ ਪਹਿਲਾਂ ਮਜੀਠੀਏ ਨੇ ਵੀ ਤਾ ਤਾ 'ਚ ਉਲਟ ਬਿਆਨ ਦੇਤਾ ਸੀਗਾ, ਫਿਰ ਉਹਨੂੰ ਸਮਝਾਇਆ ਮਨਾਇਆ ਵੀ ਆਏਂ ਨਹੀਂ ਕਰੀਦਾ ਹੁੰਦਾ, ਅਖੀਰੀ ਫਿਰ ਵੀ ਸੁਖਬੀਰ ਬਾਦਲ ਤੇਰਾ ਜੀਜਾ ਤੇ ਉਹਦੇ ਹੱਕ 'ਚ ਬੋਲਣਾ ਤੇਰਾ ਫਰਜ਼ ਬਣਦਾ। ਫਿਰ ਉਹ ਵੀ ਅਖੀਰੀ ਚੱਲ ਕੇਰਾਂ ਕੇਰਾਂ ਸਿੱਧਾ ਹੋ ਗਿਆ। ਪਰ ਸੁਖਬੀਰ ਬਾਦਲ ਹੋਣਾਂ ਦਾ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਰਾਮੂ ਵਾਲੀਆ ਸਾਹਿਬ ਕਹਿੰਦੇ ਹੁੰਦੇ ਆ ਵੀ ਖੁਸਰਿਆਂ ਘਰੇ ਮੁੰਡਾ ਹੋ ਸਕਦਾ, ਵੀ ਤੁਸੀਂ ਮੁੱਖ ਮੰਤਰੀ ਨਹੀਂ ਬਣ ਸਕਦੇ, ਤੁਹਾਡੀ ਸਰਕਾਰ ਨਹੀਂ ਆ ਸਕਦੀ।
ਸੋ ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਲੋਕ ਚੰਗੀ ਤਰ੍ਹਾਂ ਭਲੀ ਭਾਂਤੀ ਇਹ ਜਾਣਦੇ ਆ ਇਹਨਾਂ ਦੀਆਂ ਜਿਹੜੀਆਂ ਕੀਤੀਆਂ ਵੀਆਂ ਸਾਜ਼ਿਸ਼ਾਂ। ਇਕੱਲੇ ਇਕੱਲੇ ਬੱਚੇ ਨੂੰ, ਇਕੱਲੇ ਇਕੱਲੇ ਮੇਰੇ ਹਲਕੇ ਦੇ ਵਿੱਚ ਹੀ ਹੋਇਆ ਸੀ। ਹਾਲੇ ਤੱਕ ਚੰਗਾ ਹੀ ਤਰ੍ਹਾਂ ਲੋਕਾਂ ਨੂੰ ਪਤਾ ਵੀ ਉਹ ਕੰਮ ਬੇਅਦਬੀ ਵਾਲਾ ਕਿਹਨੇ ਕਰਾਇਆ ਸੀ, ਕਿਵੇਂ, ਕਿਉਂਕਿ ਸਮੇਂ ਦੀ ਸਰਕਾਰ ਸੀ ਅਤੇ ਸਰਕਾਰ ਦੇ ਹੇਠਾਂ ਐਡਾ ਵੱਡਾ ਕੰਮ ਹੋ ਨਹੀਂ ਸਕਦਾ। ਇਹ ਜਿਹੜਾ ਉੱਥੇ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ ਸੀ, ਲੋਕਾਂ ਦੇ ਗੋਲੀਆਂ ਚਲਾਈਆਂ ਸੀ, ਉਹ ਸਾਰਾ ਚੰਗੀ ਤਰ੍ਹਾਂ ਪਤਾ। ਸੋ ਉਸੇ ਗੱਲ ਦਾ ਹੀ ਜਿਹੜਾ ਸਿੱਟਾ ਹੁਣ ਉਹਨਾਂ ਦੇ ਮੂਹਰੇ ਆ ਰਿਹਾ, ਕਿਉਂਕਿ ਆਪ ਹੀ ਕਹਿੰਦੇ ਹੁੰਦੇ ਸੀ ਵੀ ਜਿਹਨੇ ਉਹ ਕਰਾਇਆ ਉਹਦਾ ਕੱਖ ਨਾ ਰਹੇ। ਫਿਰ ਹੁਣ ਦੇਖ ਰਿਹਾ ਰੱਬ ਜਵਾਬ ਦਿੰਦਾ। ਹੋ ਸਕਦਾ ਉਹਨਾਂ ਨੂੰ ਇਸ ਅਦਾਲਤ 'ਚ ਕਿਤੇ ਉਹਨਾਂ ਨੂੰ ਸਜ਼ਾ ਨਾ ਮਿਲੇ ਜਾਂ ਹੋ ਸਕਦਾ ਉਹ ਬਚ ਜਾਣ, ਪਰ ਵਾਹਿਗੁਰੂ ਦੀ ਅਦਾਲਤ 'ਚ ਜ਼ਰੂਰ ਸਜ਼ਾ ਮਿਲੂ।
ਪਰ ਤੁਹਾਡੀ ਸਰਕਾਰ ਆ, ਜੇ ਤੁਹਾਡੀ ਸਰਕਾਰ ਆ, ਕੰਟਰੋਲ ਨਹੀਂ ਕਰ ਸਕਦੇ, ਸਜ਼ਾ ਦਵਾ ਨਹੀਂ ਸਕਦੇ?
ਵੇਖੋ, ਸਰਕਾਰ ਦਾ ਕੰਮ ਹੁੰਦਾ ਜਿਹੜਾ ਉਹਨਾਂ ਦਾ ਰਿਪੋਰਟ ਆ ਉਹ ਪੇਸ਼ ਕਰਨੀ। ਪਿਛਲੇ 7 ਸਾਲਾਂ ਤੋਂ ਕਿਸੇ ਨੇ ਉਸ ਰਿਪੋਰਟ ਨੂੰ, ਉਸ ਚਲਾਨ ਨੂੰ ਪੇਸ਼ ਨਹੀਂ ਕੀਤਾ ਸੀ, ਇਹ ਸਾਡੀ ਸਰਕਾਰ ਨੇ ਪੇਸ਼ ਕੀਤਾ। ਜਿਹੜਾ ਵੀ ਰਹਿੰਦਾ ਪ੍ਰੋਸੀਜਰ ਵੀ ਕੋਈ ਹੋਊਗਾ ਉਹ ਵੀ ਪੂਰਾ ਕਰ ਦੂਗੀ। ਪਹਿਲੀ ਵਾਰੀ ਮੈਨੂੰ ਲੱਗਦਾ ਜੇ ਕੋਈ ਕਾਂਗਰਸ ਵਾਲੇ ਆਉਂਦੇ ਉਹ 5 ਸਾਲ ਉਵੇਂ ਹੀ ਕੱਢ ਗਏ, ਅਤੇ ਜੇ ਹੋਰ ਸਰਕਾਰ ਹੁੰਦੀ 5 ਸਾਲ ਹੋਰ ਕੱਢ ਜਾਂਦੀ। ਕਿਸੇ ਨੇ ਚਲਾਨ ਨਹੀਂ ਸੀ ਪੇਸ਼ ਕਰਨਾ ਕਿਉਂਕਿ ਆਪਸ 'ਚ ਰਲੇ ਹੋਏ ਸੀ। ਉਹਨਾਂ ਨੂੰ ਪਤਾ ਸੀਗਾ ਜੇ ਤੇਰੀ ਵਾਰੀ ਆਈ ਤੂੰ ਮੈਨੂੰ ਬਚਾ ਲਈ, ਮੇਰੀ ਵਾਰੀ ਆਈ ਮੈਂ ਤੁਹਾਨੂੰ ਬਚਾ ਲੂੰ। ਪਰ ਅਸੀਂ ਇਹਨਾਂ ਚੀਜ਼ਾਂ 'ਤੇ ਕੰਪਰੋਮਾਈਜ਼ ਨਹੀਂ ਕਰਦੇ। ਸੋ ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਗੁਰੂ ਦੇ ਜਵਾਕ ਹਾਂ, ਸਾਡਾ ਵੀ ਵਾਹਿਗੁਰੂ ਆ, ਅਸੀਂ ਵੀ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ। ਅਸੀਂ ਵੀ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਉਹ ਗਲਤ ਕੰਮ ਕੀਤਾ ਸੀ ਉਹਨਾਂ ਨੂੰ ਸਜ਼ਾ ਮਿਲੇ। ਮੈਂ ਉਹੀ ਕਹਿੰਦਾ, ਹੋ ਸਕਦਾ ਕਿਤੇ ਨਾ ਕਿਤੇ ਵੀ ਉਹਨਾਂ ਨੂੰ ਲੱਗਦਾ ਹੋਵੇ ਇੱਥੋਂ ਬਚ ਜਾਣ, ਪਰ ਉਹ ਅਕਾਲ ਪੁਰਖ ਦੀ ਜਿਹੜੀ ਕਚਹਿਰੀ ਹੈ ਨਾ, ਉੱਥੇ ਸਜ਼ਾ ਬਹੁਤ ਭੈੜੀ ਮਿਲਣੀ ਹੈ ਅਤੇ ਉਹਦਾ ਸਿੱਟਾ ਹੀ ਆ ਜਿਹੜਾ ਕੁਛ ਹੁਣ ਹੋ ਰਿਹਾ, ਇਹ ਦਿਖ ਰਿਹਾ ਇਹਨਾਂ ਨੂੰ।
ਈਡੀ ਦੀਆਂ ਰੇਡਾਂ ਜਦੋਂ ਆਪ ਵਾਲਿਆਂ ਤੇ ਪੈਂਦੀਆਂ ਨੇ ਜੀ, ਉਦੋਂ ਤਾਂ ਆਪ ਵਾਲੇ ਧਰਨਾ ਲਾ ਲੈਂਦੇ ਆ।
ਹੂੰ
ਜਦੋਂ ਕਾਂਗਰਸ ਤੇ ਖੁਦ, ਮਤਲਬ Punjab ਸਰਕਾਰ ਕਿਸੇ ਮਾਮਲੇ 'ਚ ਕਾਂਗਰਸ ਨੂੰ ਕਹਿੰਦੀ ਹੈ, ਤਾਂ ਉਦੋਂ ਆਪ ਵਾਲੇ ਕਹਿੰਦੇ ਵੀ ਇਹ ਜੈਨੂਨ ਕਾਰਵਾਈ ਸੀ, ਇਹਨਾਂ ਦਾ ਨਾਮ ਕਰਪਸ਼ਨ 'ਚ ਹੋਊ।
ਹੂੰ
ਅੱਜ MLA Kulwant Singh ਤੇ ਈਡੀ ਦੀ ਰੇਡ ਪਈ, ਪਿਛਲੇ ਦਿਨੀ ਹੋਰ ਜਿਹੜੇ ਕਾਂਗਰਸੀ ਸੀ ਉਹਨਾਂ ਤੇ।
ਹੂੰ
ਜਦੋਂ 24 ਦੀਆਂ ਐਮਪੀ ਦੀਆਂ ਚੋਣਾਂ ਸੀ, ਉਦੋਂ ਤਾਂ ਸਾਰੇ ਇਕੱਠੇ ਸੀ ਵੀ ਕੇਂਦਰ ਧੱਕਾ ਕਰਦਾ। ਇਸ ਮਾਮਲੇ 'ਚ ਡਿਪਲੋਮੇਸੀ ਕਿਉਂ? ਜਦੋਂ ਉਹਨਾਂ ਦੇ ਰੇਡਾਂ ਮਾਰਨੀਆਂ ਉਹ ਤਾਂ ਸਰਕਾਰ ਠੀਕ ਆ, ਜੇ ਆਪਦੇ ਕਿਸੇ MLA ਨੂੰ ਸ਼ਿਕੰਜੇ 'ਚ ਲੈ ਲਿਆ ਕੇਂਦਰ ਨੇ, ਫਿਰ ਉਹ ਕਹਿੰਦੇ ਧਰਨੇ ਲਾਉਣ ਲੱਗ ਜਾਂਦੇ ਆ।
ਹੂੰ। ਵੇਖੋ, ਗੱਲ ਇਹ ਆ, ਕੁਲਵੰਤ ਸਿੰਘ ਦੇ ਜਿਹੜੀ ਜਾਇਦਾਦ ਆ ਜੱਦੀ ਜਿੱਤਾ ਨਹੀਂ, ਮਤਲਬ ਉਹਨਾਂ ਨੇ ਮਿਹਨਤ ਨਾਲ ਬਣਾਈ ਆ। ਪਹਿਲਾਂ ਆਪਾਂ ਨੂੰ ਉਹਦੇ ਬਾਰੇ ਜਾਣੂ ਹੋਣਾ ਚਾਹੀਦਾ। ਉਹਨਾਂ ਕੋਲੇ ਆਪਦੇ ਕੋਲੇ MLA ਬਣਨ ਤੋਂ ਪਹਿਲਾਂ ਜਿਹੜਾ ਉਹ ਕੰਮ ਕਰਦੇ ਸੀ, ਉਹਦੇ ਤੋਂ ਉਹਨਾਂ ਕੋਲੇ ਕਿੰਨੀ ਕੁ ਜਿਹੜੀ ਮਨੀ ਆ ਆਪਦੀ ਪੋਕਟ ਦੇ ਵਿੱਚ, ਆਪਦੇ ਜਿਹੜਾ ਉਹਨਾਂ ਦਾ ਬਿਜ਼ਨਸ ਬਣਿਆ ਵਾ ਉਹਦੇ 'ਚ ਹੈਗੀ ਆ। ਇਹਨਾਂ ਨੇ ਜਿਹੜਾ ਪੈਸਾ ਬਣਾਇਆ ਸੀ ਉਹ MLA ਬਣਨ ਤੋਂ ਬਾਅਦ ਬਣਾਇਆ। ਇੱਕ ਬੰਦੇ ਦੀ 100 ਕਰੋੜ ਦੀ ਪ੍ਰਾਪਰਟੀ ਹੋਵੇ ਅਤੇ ਬਾਅਦ 'ਚ ਉਹ 5000 ਕਰੋੜ ਦੀ ਬਣਾ ਲਏ। 100 ਕਰੋੜ ਦੀ ਪ੍ਰਾਪਰਟੀ ਤੋਂ 5 ਸਾਲਾਂ 'ਚ 5000 ਕਰੋੜ ਤਾਂ ਨਹੀਂ ਬਣਦਾ। ਸੋ ਉਹਨਾਂ ਕੋਲੇ ਪਹਿਲਾਂ ਹੀ ਇੰਨਾ ਪੈਸਾ, ਠੀਕ ਹੈ, ਉਹਨਾਂ ਦੇ ਕੋਈ ਕਾਰਨ ਕਰਕੇ ਪੈ ਗਈ ਹੋਊਗੀ, ਉਹ ਆਪਦਾ ਜਵਾਬ ਦੇ ਦੇਣਗੇ। ਉਹਨਾਂ ਤੇ ਅੱਗੇ ਵੀ ਪੈਂਦੀ ਰਹਿੰਦੀ ਹੈ, ਹੁਣ ਦੀ ਗੱਲ ਨਹੀਂ, MLA ਬਣਨ ਤੋਂ ਪਹਿਲਾਂ ਵੀ ਉਹਨਾਂ ਦੇ ਜਿਹੜੇ ਅਕਾਊਂਟ ਆ ਚੈੱਕ ਹੁੰਦੇ ਰਹਿੰਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਇਹਨਾਂ ਦੇ ਉੱਤੇ ਤਾਂ ਹੁਣ ਸਾਰਿਆਂ ਨੂੰ ਸ਼ਰੇਆਮ ਪਤਾ ਵੀ ਬੱਸਾਂ ਦੀਆਂ ਬਾਡੀਆਂ ਕਿੱਥੋਂ ਲੱਗਦੀਆਂ ਸੀਗੀਆਂ, ਮਿੱਲਾਂ ਦਾ ਪਤਾ ਸਾਰਿਆਂ ਨੂੰ। ਸੋ ਇਹ ਕਾਰਵਾਈ
ਉਹ ਤੇ ਕਾਰਵਾਈ ਕਿਉਂ ਨਹੀਂ ਹੋਈ? ਜੇ ਇਹ ਇਕੱਲੇ ਬਿਆਨ ਤੱਕ ਕਾਹਤੋਂ ਰਹਿ ਜਾਂਦਾ ਵੀ ਬੱਸਾਂ ਦੀਆਂ ਬਾਡਰੀਆਂ ਗਲਤ ਲੱਗੀਆਂ, ਔਰ ਉਹ ਪ੍ਰਧਾਨ ਵੀ ਚੱਲੇ ਆਉਂਦੇ ਨੇ, MP ਵੀ ਬਣ ਗਏ, ਉਹਨਾਂ ਤੇ ਕੋਈ ਕਾਰਵਾਈ?
ਵੇਖੋ, ਕਾਰਵਾਈ ਸਾਰਾ ਵੇਖੋ, ਸਾਰਾ ਕੁਝ ਤਿਆਰ ਆ। ਅਸੀਂ 3 ਸਾਲਾਂ ਬਾਅਦ ਜਿਹੜੀ ਰੂਪ ਰੇਖਾ ਲੀਕੀ ਸੀਗੀ, ਉਹਦੇ ਅੱਜ ਅਸੀਂ ਘਰ ਢਾਉਣ ਲੱਗੇ ਹਾਂ। ਉਹਨੂੰ ਕਰਨ ਵਾਸਤੇ, ਉੱਥੋਂ ਤੱਕ ਪਹੁੰਚਣ ਵਾਸਤੇ ਵੀ ਸਮਾਂ ਲੱਗਦਾ। ਤੋ ਹਰ ਇੱਕ ਚੀਜ਼ ਦਾ ਜਿਹੜਾ ਹੱਥ ਆ, ਅਸੀਂ ਪੱਕੇ ਪੈਰੀ ਪਾਉਣਾ। ਐਵੇਂ ਹੀ ਤੁਰੇ ਜਾਂਦੇ ਨੂੰ ਕਿਸੇ ਨੂੰ ਕਹਿ ਦੇਣਾ ਵੀ ਇਹਨੂੰ ਫੜ ਲਓ ਜਾਂ ਕਰ ਲਓ, ਉਹਦਾ ਕੋਈ ਤੱਤ ਨਹੀਂ ਬਣਦਾ। ਸਾਰੇ ਸਬੂਤਾਂ ਦੇ ਤਹਿਤ, ਸਾਰੀਆਂ ਚੀਜ਼ਾਂ ਦੇ ਤਹਿਤ ਜਦੋਂ ਕਾਰਵਾਈ ਹੋਊਗੀ, ਉਹ ਸਾਰਿਆਂ ਨੂੰ ਦਿਸੂਗੀ, ਉਹ ਪਤਾ ਲੱਗ ਜਾਊਗਾ। ਸੇ ਜਿਹਨੇ ਜਿਹਨੇ ਵੀ ਕਰਪਸ਼ਨ ਕੀਤੀ ਹੈ, ਜਿਹਨੇ ਜਿਹਨੇ ਵੀ ਗਲਤ ਕੰਮ ਕੀਤਾ, ਉਹਨਾਂ ਦੀ ਵਾਰੀ ਆ ਹੀ ਜਾਣੀ ਹੈ। ਸੋ ਤੁਹਾਡੇ ਸਾਹਮਣੇ ਹੀ ਆਉਣੀ ਹੈ, ਕੋਈ ਨਹੀਂ, ਥੋੜ੍ਹਾ ਸਮਾਂ ਲੱਗ ਜੂ।
ਕੁਝ MLA ਦਾ ਵਿਰੋਧ ਹੋਇਆ ਪਿਛਲੇ ਦਿਨਾਂ ਦੇ ਵਿੱਚ, ਉਹ ਕਹਿ ਰਹੇ ਵੀ ਇਹ ਪੁਰਾਣੇ ਜਿਹੜੇ ਮਤਲਬ ਨੌਕਰੀਆਂ ਸੀਗੀਆਂ ਸਾਨੂੰ ਨਹੀਂ ਮਿਲੀਆਂ, ਸਾਨੂੰ ਸਿਰਫ ਜਿਹੜੇ ਕਹਿੰਦੇ ਆ ਵੀ ਆਫਰ ਲੈਟਰ ਦੇਤੇ, ਸਾਨੂੰ ਜੁਆਇਨਿੰਗ ਨਹੀਂ ਕਰਵਾਈ ਗਈ। ਨਾਅਰੇਬਾਜ਼ੀਆਂ ਵੀ ਹੋਈਆਂ, ਖਬਰਾਂ ਵੀ ਲੱਗੀਆਂ। ਉਹਨੂੰ ਕਿਵੇਂ ਦੇਖਦੇ ਹੋ? ਕੀ ਇਹ ਰੁਜ਼ਗਾਰ ਦੇਣ ਦੇ ਨਾਮ ਤੇ ਧੋਖਾ ਹੋ ਰਿਹਾ ਨੌਜਵਾਨਾਂ ਨੂੰ?
ਨਹੀਂ, ਮੇਰੇ ਸਾਹਮਣੇ ਇਹੋ ਜਿਹਾ ਕੋਈ ਕੇਸ ਨਹੀਂ ਆਇਆ। ਦੂਜੀ ਗੱਲ ਇਹ ਹੈ, ਜਦੋਂ ਆਫਰ ਲੈਟਰ ਕਈ ਸਰਕਾਰਾਂ ਦੇ ਪਿਛਲੀਆਂ ਦੇ ਦਿੱਤੇ ਹੋਏ ਸੀ, ਉਹ ਕੀ ਕਰਦੇ ਸੀਗੇ, ਜਾਂਦੇ ਜਾਂਦੇ ਕਹਿੰਦੇ ਸੀ ਫਲਾਨੀਆਂ ਇੰਨੀਆਂ ਨੌਕਰੀਆਂ ਕੱਢੀਆਂ, ਉਹ ਸਾਰੇ ਭਰਤੀ ਭਰ ਦਿੰਦੇ ਸੀ, ਕੋਈ ਰਿਟ ਪਾ ਦਿੰਦਾ ਸੀ, ਉਹ ਕੋਰਟ ਦੇ ਵਿੱਚ ਚੱਲੀ ਜਾਂਦਾ ਸੀ ਕਿੰਨੇ ਕਿੰਨੇ ਸਾਲ।
ਹੂੰ
ਸਾਡੀ ਸਰਕਾਰ ਨੇ ਸਾਰਿਆਂ ਤੋਂ ਪਹਿਲਾਂ ਕੋਰਟ ਦੇ ਝੰਜਟ ਨਿਬੇੜੇ ਆ ਕੇ।
ਹੂੰ
ਸਾਰਿਆਂ ਤੋਂ ਪਹਿਲਾਂ ਜੇ ਕੋਈ ਭਰਤੀ ਕੀਤੀ ਆ, ਉਹਨੂੰ ਪੱਕੇ ਪੈਰੀ ਕੀਤਾ ਵੀ ਇਸ 'ਤੇ ਐਂ ਤਰੀਕੇ ਨਾਲ ਨਾ ਹੋ ਜੇ, ਐਂ ਤਰੀਕੇ ਨਾਲ ਨਾ ਹੋ ਜੇ। ਸੋ ਠੀਕ ਹੈ, ਹੁਣ ਜੇ ਕਹਿ ਦਈਏ ਵੀ ਹੁਣ 5 ਸਾਲਾਂ ਦੇ ਵਿੱਚ ਸਾਰੇ ਦੇ ਸਾਰੇ ਜਿੰਨੇ ਲੱਗੇ ਪੜ੍ਹੇ ਆ, ਉਹ ਸਾਰੇ ਹੀ ਨੌਕਰੀ ਲੱਗ ਜਾਣਗੇ। ਨੌਕਰੀ ਮਿਲਣੀ ਹੈ ਕਾਬਲੀਅਤ ਦੇ ਸਿਰ 'ਤੇ। ਜੇ ਹੁਣ ਮੈਂ ਕਹਿ ਵੀ ਮੈਂ ਕੱਲ੍ਹ ਨੂੰ ਉੱਥੇ SSP ਜਾਂ DC ਲੱਗ ਜੂੰਗਾ, ਉਹ ਪੜ੍ਹ ਕੇ ਹੀ ਲੱਗੂੰਗਾ ਨਾ, ਜੇ ਮੇਰੇ 'ਚ ਸ਼ਮਤਾ ਹੋਊਗੀ। ਹੁਣ ਨੌਕਰੀ ਮਿਲਣੀ ਆ ਆਪਦੀ ਯੋਗਤਾ ਦੇ ਸਿਰ 'ਤੇ, ਆਪਦੀ ਸ਼ਮਤਾ ਦੇ ਸਿਰ 'ਤੇ। ਉਹ ਜਿੰਨਾ ਜਿੰਨਾ ਦੀ ਪੂਰੀ ਆ, ਉਹਨਾਂ ਨੂੰ ਸਾਰਿਆਂ ਨੂੰ ਮਿਲ ਰਹੀ ਹੈ। ਅਤੇ ਰਹੀ ਗੱਲ ਇਹ ਆ ਵੀ ਕਿਸੇ ਨਾਲ ਧੋਖਾ ਕੀਤਾ, ਮੇਰੇ ਕੋਲ ਇਹੋ ਜਿਹਾ ਕੋਈ ਕੇਸ ਨਹੀਂ ਆਇਆ ਵੀ ਸਰਕਾਰ ਨੇ ਆਫਰ ਲੈਟਰ ਦਿੱਤੇ ਹੋਣ ਅਤੇ ਜੁਆਇਨਿੰਗਾਂ ਨਾ ਕਰਾਈਆਂ ਹੋਣ।
ਹੂੰ
ਸੋ ਇਹ ਪਹਿਲਾਂ ਹੁੰਦਾ ਸੀ। ਅਸੀਂ ਤਾਂ ਸਗੋਂ ਉਹ ਜਿਹੜਾ ਕੀਤਾ ਵਾ ਉਹਨਾਂ ਦਾ ਨਿਬੇੜ ਕੇ ਫੇਰ ਉਹਨਾਂ ਨੂੰ ਜੁਆਇਨਿੰਗ ਲੈਟਰਸ ਦੇਈਦੇ ਆ ਵੀ ਕਰੋ ਆਪਦਾ ਜੁਆਇਨ, ਨੌਕਰੀ 'ਤੇ ਆਓ।
ਮੁੰਡਿਆਂ ਨੂੰ ਫੜ ਕੇ ਇਹ ਕਿਹਾ ਜਾਂਦਾ ਸਰ ਵਿਰੋਧੀਆਂ ਵੱਲੋਂ ਵੀ ਮੁੰਡਿਆਂ ਨੂੰ ਫੜ ਕੇ ਮਾਰਿਆ ਜਾ ਰਿਹਾ, ਗੈਂਗਸਟਰ ਕਲਚਰ ਖਤਮ ਕਰਨ ਦੇ ਨਾਮ ਤੇ ਫੇਕ ਐਨਕਾਊਂਟਰ ਹੋ ਰਹੇ ਆ।
ਹੂੰ ਹੂੰ
ਕਹਿੰਦੇ ਜਿਹੜਾ 90 ਦੇ ਦੌਰ 'ਚ ਹੋਇਆ, ਪਹਿਲਾਂ ਹੀ Punjab ਨੇ ਬਹੁਤ ਹੰਢਾਇਆ, ਇਹ ਆਪ ਵਾਲੇ ਉਹਨੂੰ ਪੱਕਾ ਕਰ ਰਹੇ ਆ।
ਹੂੰ ਵੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਕੋਈ ਫੇਕ ਐਨਕਾਊਂਟਰ ਨਹੀਂ ਹੁੰਦਾ।
ਵਿਰੋਧੀ ਧਿਰ ਚਾਹੁੰਦੀ ਨਹੀਂ ਗੀ ਵੀ ਗੈਂਗਸਟਰਵਾਦ ਆ ਜਿਹੜਾ ਖਤਮ ਹੋਵੇ ਜਾਂ ਚਿੱਟਾ ਖਤਮ।
ਕਾਰਨ ਕੀ ਹੈ?
ਕਾਰਨ ਉਹਨਾਂ ਦਾ ਇਹ ਆ ਵੀ ਉਹ ਇਹਨਾਂ ਤੋਂ ਕੰਮ ਲੈਂਦੇ ਸੀ, ਆ ਨਸ਼ਾ ਆਪ ਵਿਕਾਉਂਦੇ ਸੀ,
ਕਿਤੇ ਐਂ ਤਾਂ ਨਹੀਂ ਹੋਗਾ ਵੀ ਪਹਿਲਾਂ ਉਹ ਕਾਂਗਰਸੀਆਂ ਲਈ ਕੰਮ ਕਰਦੇ ਸੀ, ਅੱਜ ਕੱਲ੍ਹ ਆਪ ਲਈ ਕੰਮ ਕਰਨ ਲੱਗ ਗਏ?
ਤੇ ਫਿਰ ਅਸੀਂ ਇਨਕਾਊਂਟਰ ਕਾਹਤੋਂ ਕਰਾਉਂਦੇ ਨਸ਼ਾ ਤਸਕਰਾਂ ਦੇ ਜਾਂ ਉਹਨਾਂ ਦੇ?
ਉਹ ਕਹਿੰਦੇ ਆ ਵੀ ਇਕੱਲੇ ਜਿਹੜੇ ਨਵੇਂ ਮੁੰਡੇ ਨੇ ਉਹਨਾਂ ਨੂੰ ਚੱਕ ਚੱਕ ਮਾਰਿਆ ਜਾ ਰਿਹਾ, ਵੱਡੇ ਤਾਂ ਅੰਦਰੋਂ ਬੈਠੇ ਚਲਾਈ ਜਾਂਦੇ ਆ।
ਵੇਖੋ, ਜਿਹੜੇ ਨਵੇਂ ਆ ਉਹਨਾਂ ਨੂੰ ਜੇ ਸਾਂਭਾਂਗੇ ਤਾਂ ਤਾਂ ਹੀ ਉਹ ਬਚਣਗੇ, ਜਦੋਂ ਬਾਹਰ ਕੋਈ ਨਾ ਰਹੂਗਾ ਅੰਦਰਲੇ ਕੀ ਕਰਨਗੇ? ਸਮਝਦੇ ਹੋ ਨਾ ਗੱਲ ਨੂੰ? ਸੋ ਇਹ ਸਿਸਟਮ ਹੈ, ਵਿਰੋਧੀਆਂ ਨੇ ਸਿਰਫ ਵਿਰੋਧ ਕਰਨਾ ਹੁੰਦਾ। ਰਹੀ ਗੱਲ ਐਨਕਾਊਂਟਰ ਬਣਾਉਣ ਦੀ, ਪਹਿਲੀ ਗੱਲ Punjab ਸਰਕਾਰ ਜਾਂ Punjab ਪੁਲਿਸ ਇਹੋ ਜਿਹਾ ਕੋਈ ਕੰਮ ਨਹੀਂ ਕਰਦੀ ਜਿਹਦੀ ਜਵਾਬਦੇਹ ਬਣੇ, ਠੀਕ ਹੈ। ਦੂਜੀ ਗੱਲ, ਵਿਰੋਧੀਆਂ ਕੋਲੇ ਕਹਿਣ ਨੂੰ ਕੁਝ ਬਚਿਆ ਨਹੀਂ, ਸੋ ਇਹੋ ਜਿਹੇ ਕੀਤੇ ਕੰਮਾਂ ਨੂੰ ਵੀ ਉਹ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜੇ ਕਿਸੇ ਗੈਂਗਸਟਰ ਦਾ ਐਨਕਾਊਂਟਰ ਹੁੰਦਾ ਉਹਨਾਂ ਨੂੰ ਤਕਲੀਫ ਕਿਉਂ ਹੁੰਦੀ ਹੈ, ਉਹਨਾਂ ਨੂੰ ਕੀ ਪ੍ਰੋਬਲਮ ਆ? ਜੇ ਦਹਿਸ਼ਤ ਘਟਦੀ ਹੈ, ਲੋਕਾਂ 'ਚ ਜਿਹੜਾ ਸਹਿਮ ਦਾ ਮਾਹੌਲ ਆ, ਉਹ ਡਰ ਦਾ ਮਾਹੌਲ ਘਟਦਾ ਹੈ, ਤੇ ਉਹਨਾਂ ਨੂੰ ਇਸ ਗੱਲ ਤੋਂ ਵੀ ਕਾਹਦੀ ਪ੍ਰੋਬਲਮ ਹੋ ਰਹੀ ਹੈ? ਸੋ ਇਹ ਬੇਬੁਨਿਆਦ ਗੱਲ ਹੈ, ਸਿਰਫ ਤੇ ਸਿਰਫ ਸਰਕਾਰ ਨੂੰ ਨਿੰਦਣ ਦਾ ਕੋਈ ਤਰੀਕਾ ਹੈ ਨਹੀਂਗਾ। ਸੋ ਜਿੱਥੇ ਉਹਨਾਂ ਨੂੰ ਮਾੜਾ ਜਿਹਾ ਕੁਝ ਲੱਗਦਾ ਉੱਥੇ ਊਂ ਹੀ ਜਿਵੇਂ ਬਾਜਵਾ ਸਾਹਿਬ ਨੇ ਹੁਣ ਤੁਰਿਆ ਜਾਂਦਾ ਬੰਬ ਆਪਦੀ ਢੂਈ ਤੇ ਬੰਨ ਲਿਆ, ਐਵੇਂ ਹੀ ਇਹ ਬੋਲ ਦਿੰਦੇ ਸਾਰਾ ਕੁਝ। ਉਹਦੇ ਨਾਲ ਕੀ ਫਰਕ ਪੈਂਦਾ, ਲੋਕਾਂ ਨੂੰ ਪਤਾ ਚੰਗੀ ਤਰ੍ਹਾਂ।
ਲੋਕ ਕਹਿੰਦੇ ਵੀ ਇਹ ਨਾ ਸਰਕਾਰ ਰਲ ਮਿਲ ਕੇ ਜੇ ਖੇਡ ਰਹੀ ਹੈ ਵੀ ਚੱਲ ਹੁਣ 10 ਕੁ ਦਿਨ ਖਬਰਾਂ 'ਚ ਰਵਾਂਗੇ, ਕਾਂਗਰਸੀ ਵੀ ਧਰਨੇ ਲਾਈ ਬੈਠੇ, ਆਪ ਵਾਲੇ ਵੀ, ਤੇ ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਰੋਲ ਦਿੱਤੇ ਜਾਂਦੇ ਆ।
ਹੂੰ ਹੂੰ ਨਹੀਂ, ਕਿਉਂ ਮੁੱਦੇ ਕਿਉਂ ਰੋਲ ਦਿੱਤੇ ਜਾਂਦੇ ਆ ਲੋਕਾਂ ਦੇ? ਵੇਖੋ, ਲੋਕਾਂ ਨੂੰ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਸੀ, ਅਸੀਂ ਤਾਂ ਆਪਦੀਆਂ ਗੱਲਾਂ ਤੇ ਖੜੇ ਹਾਂ।
1100 ਰੁਪਈਆ ਦਿਓਗੇ?
ਬਿਲਕੁਲ 100%।
3 ਸਾਲ ਤਾਂ ਟੱਪ ਗਏ।
ਵੇਖੋ ਵੀਰੇ, ਅਸੀਂ ਗਰੰਟੀ ਦਿੱਤੀ ਸੀਗੀਆਂ 5, ਅਸੀਂ ਇਹ ਕਿਹਾ ਸੀ ਪੰਜਾਂ, ਇੱਕ ਗੱਲ ਨੂੰ ਨਾ ਇਹ ਸਾਰੇ ਜਣੇ ਐਂ ਕਾਹਤੋਂ ਕਹਿੰਦੇ ਆ 3 ਸਾਲ ਟੱਪ ਗਏ, ਇਹ ਮੈਨੂੰ ਨਹੀਂ ਅਜੇ ਤਾਈਂ ਇਹ ਗੱਲ ਸਮਝ ਆਈ। ਅਸੀਂ ਗਰੰਟੀਆਂ ਦਿੱਤੀਆਂ ਸੀ 5, ਅਸੀਂ ਕਿਹਾ ਸੀ ਵੀ 5 ਸਾਲਾਂ 'ਚ ਭਾਈ ਅਸੀਂ ਆਹ ਆਹ ਕੰਮ ਕਰਾਂਗੇ, ਇਹ ਕਿਹਾ ਸੀਗਾ। 5 ਸਾਲ ਪੂਰੇ ਨਹੀਂ ਹੋਏ, ਅਸੀਂ ਵੋਟਾਂ ਮੰਗਣੀਆਂ, ਉਹ ਪੰਜੇ ਗਰੰਟੀਆਂ ਪੂਰੀਆਂ ਕਰਕੇ ਇੱਕ ਹੀ ਰਹਿ ਗਈ ਹੈ 1100 ਵਾਲੀ, ਇਹ ਗਰੰਟੀ ਪੂਰੀ ਕਰਕੇ ਲੋਕਾਂ 'ਚ ਵੋਟਾਂ ਮੰਗਣ ਜਾਵਾਂਗੇ। ਸੋ ਇੱਕ ਤਰੀਕਾ ਹੁੰਦਾ, ਇੱਕ ਪੈਟਰਨ ਹੁੰਦਾ, ਹਰ ਇੱਕ ਕੰਮ ਨੂੰ ਕਰਨ ਵਾਸਤੇ ਵਿਉਂਤ ਬਣਾਉਣੀ ਪੈਂਦੀ ਹੈ, ਉਹਦਾ ਕ੍ਰਾਈਟੀਰੀਆ ਬਣਾਉਣਾ ਪੈਂਦਾ, ਉਹਦੇ 'ਤੇ ਸਮਾਂ ਲੱਗਦਾ, ਪੈਸਾ ਜਨਰੇਟ ਕਰਨਾ ਪੈਂਦਾ, ਸਾਰਾ ਕੁਝ ਹੀ ਕਰਨਾ ਪੈਂਦਾ, ਉਹ 'ਤੇ ਸਮਾਂ ਲੱਗਦਾ। ਇਹ ਕੋਈ ਐਂ ਤਾਂ ਹੈ ਨਹੀਂ ਵੀ ਅੱਜ ਮੈਂ ਕੁਰਸੀ 'ਤੇ ਬੈਠਾ ਅਤੇ ਸਾਈਨ ਕੀਤੇ, ਕਾਗਜ਼ ਬਣੇ ਪਏ ਆ ਅਤੇ ਸਾਰਿਆਂ ਨੂੰ ਸਾਰੇ ਕੰਮ ਹੋ ਜਾਣਗੇ। ਸੋ ਸਰਕਾਰ ਨੀਤ ਚੰਗੀ ਆ, ਚੰਗੇ ਹੀ ਆਪਦੇ ਕੰਮ ਕਰ ਰਹੀ ਆ। ਜਿਹੜਾ 1100 ਰੁਪਈਆ ਉਹ ਵੀ ਦੇ ਕੇ ਲੋਕਾਂ 'ਚ ਵੋਟ ਮੰਗਣ ਜਾਵਾਂਗੇ, ਪੰਜੇ ਗਰੰਟੀਆਂ ਪੂਰੀਆਂ ਕਰਕੇ। ਐਂ ਕਹਿਣ ਇਹ ਅਕਾਲੀ ਕਾਂਗਰਸੀ ਕਹਿੰਦੇ ਆ ਵੀ 3 ਸਾਲ ਲੰਘ ਗਏ ਜਾਂ 4 ਸਾਲ ਲੰਘ ਗਏ, ਸਾਨੂੰ ਲੋਕਾਂ ਨੇ 5 ਸਾਲਾਂ ਦਾ ਸਮਾਂ ਦਿੱਤਾ, ਕੋਈ ਮਹੀਨੇ ਦੀ ਸਰਕਾਰ ਨਹੀਂ ਰਹਿ ਗਈ ਸੀਗੀ ਵੀ ਅਸੀਂ ਮਿੰਟ 'ਚ ਹੀ ਕਰ ਦਈਏ ਚੀਜ਼। 5 ਸਾਲਾਂ ਦਾ ਸਮਾਂ ਦਿੱਤਾ, 5 ਸਾਲਾਂ 'ਚ ਕੀਤੇ ਵਾਅਦੇ ਪੂਰੇ ਕਰਾਂਗੇ ਤਾਂ ਫੇਰ ਵੋਟ ਮੰਗਾਂਗੇ।
ਤੁਸੀਂ ਗੱਲਬਾਤ ਲਈ ਸਮਾਂ ਦਿੱਤਾ, ਸ਼ੁਕਰੀਆ ਜੀ।
ਧੰਨਵਾਦ ਜੀ।
ਜੀ, ਤਾਂ ਮੇਰੇ ਨਾਲ ਸਨ MLA Amolak Singh ji. ਉਹਨਾਂ ਨੇ ਕਿਹਾ ਕਿ ਜਿਹੜੀਆਂ ਗਰੰਟੀਆਂ ਲੈ ਕੇ ਸਰਕਾਰ ਬਣਾਈ ਸੀ ਉਹ ਗਰੰਟੀਆਂ 5 ਸਾਲਾਂ 'ਚ ਪੂਰੀਆਂ ਕਰਾਂਗੇ ਤੇ ਵਿਰੋਧੀਆਂ ਨੂੰ ਉਹਨਾਂ ਦੇ ਜਵਾਬ ਦੇਵਾਂਗੇ। ਜੋ ਜੋ ਵੀ ਗੱਲਾਂ ਕੀਤੀਆਂ ਗਈਆਂ ਉਹਨਾਂ ਤੇ ਹੁਣ ਵੀ ਖੜੇ ਹਾਂ ਤੇ ਅੱਗੇ ਵੀ ਖੜੇ ਰਵਾਂਗੇ। ਕੈਮਰਾ ਪਰਸਨ ਸ਼ਸ਼ੀਪਾਲ ਦੇ ਨਾਲ rozana spokesman ਲਈ ਧੰਨਵਾਦ।